ਨੂੰ ਜੀ ਮੈਨੂੰ ਜਮੀ ਦਿਸਣੋਂ ਹਟ ਗਿਆ ਸੀ, ਕਿਲੋਮੀਟਰ ਨਿਗਾਹ ਜਾਂਦੀ ਹੈ ਜੀ ਹੁਣ ਮੇਰੀ। ਪਹਿਲਾਂ ਮੈਨੂੰ ਜਮੀ ਦਿਸਣੋਂ ਹਟ ਗਿਆ ਸੀ।
ਅੱਛਾ।
ਮੈਂ ਚੀਕਾਂ ਮਾਰ ਮਾਰ, ਆਹ ਚੀਜ਼ 'ਚ ਦਰਦ ਹੁੰਦਾ ਹੁੰਦਾ ਮੇਰੇ, ਉਰੇ ਰਮ ਜਾਂਦਾ। ਮੈਂ ਚੀਕਾਂ ਮਾਰਦੀ ਹੁੰਦੀ, ਮੇਰੇ ਉਰੇ ਦਰਦ ਵੀ ਲੋਟ ਹੋ ਗਿਆ ਸਿਰ ਦਾ ਜੀ।
ਅੱਛਾ, ਪਹਿਲਾਂ ਮਤਲਬ ਨਿਗਾਹ ਵੀ ਘਟ ਗਈ ਸੀ?
ਹਾਂਜੀ।
ਤੇ ਨਿਗਾਹ ਐਨਕ ਲੱਗੀ ਸੀ?
ਹਾਂਜੀ, ਐਨਕ ਲੱਗ ਗਈ ਸੀ, ਹੁਣ ਹਟ ਗਈ।
ਹੁਣ ਐਨਕ ਹਟ ਉਤਰ ਗਈ।
ਜਿੰਨੀਆਂ ਵੀ ਮੈਨੂੰ ਮੈਡੀਕਲ ਪ੍ਰੋਬਲਮ ਆਈਆਂ ਹੈਗੀਆਂ, ਮੇਰੀਆਂ ਇੱਥੋਂ ਠੀਕ ਹੋਈਆਂ ਨੇ, ਹਾਰਟ ਦੀਆਂ ਹੋਈਆਂ ਨੇ। ਕੋਈ ਵੀ ਪ੍ਰੋਬਲਮ ਮੈਨੂੰ ਮੈਡੀਕਲ ਹੁੰਦੀ ਆ, ਮੈਂ ਇੱਥੇ ਆਉਂਦੀ ਆ ਜਾਂ ਫੋਨ ਤੇ ਬਾਬਾ ਜੀ ਨਾਲ ਗੱਲ ਕਰਦੀ ਹਾਂ, ਸੋਲਵ ਹੋ ਜਾਂਦੀ।
ਜੋ ਸੰਗਤ ਆਪ ਕਹਿ ਰਹੀ ਹੈ, ਖੁਦ ਮੈਂ ਨਹੀਂ ਕਹਿ ਰਿਹਾ, ਸੰਗਤ ਕਹਿ ਰਹੀ ਹੈ ਵੀ ਰਾਜੀ ਹੋ ਰਿਹਾ, ਤਾਂ ਆਪਾਂ ਇਹਦੇ ਵਿੱਚ ਭਗਵਾਨ ਠੀਕ ਕਰ ਰਿਹਾ, ਭਗਵਾਨ ਨਾਲੋਂ ਵੱਡਾ ਕੁਛ ਨਹੀਂ ਹੈਗਾ।
ਮੇਰੇ ਜੀ ਸਾਰੀਆਂ ਨਾੜਾਂ ਦੇ ਵਿੱਚ ਕੱਲੀ ਕੱਲੀ ਪਲਸ ਦੇ ਵਿੱਚ ਦਰਦ ਹੁੰਦਾ ਸੀ, ਮੋਢੇ ਦੇ ਵਿੱਚ, ਆਹ ਬਾਂਹ 'ਚ, ਸਾਰੀ 'ਚ ਦਰਦ ਹੁੰਦਾ ਸੀ। ਇਸ ਦੇ ਕਰਕੇ ਮੈਂ ਉਰੇ ਆਈ ਹਾਂ, ਪੰਜ ਚੌਂਕੀਆਂ ਲਾਈਆਂ ਨੇ, ਉਸ ਤੋਂ ਬਾਅਦ ਮੇਰੇ ਬਿਲਕੁਲ ਦਰਦ ਨਹੀਂ ਹੈਗਾ ਜੀ ਹੁਣ।
ਅੱਛਾ।
ਪਹਿਲਾਂ ਮੈਂ ਬਹੁਤ ਦਵਾਈਆਂ ਖਾਧੀਆਂ, ਪਰ ਮੈਨੂੰ ਬਿਲਕੁਲ ਆਰਾਮ ਨਹੀਂ ਆਇਆ ਜੀ। ਹੁਣ ਮੈਂ ਬਿਲਕੁਲ ਠੀਕ ਹਾਂ ਜੀ ਇਹ ਚੀਜ਼।
ਬਹੁਤ ਜ਼ਿਆਦਾ ਹੋ ਗਏ। ਹਾਂ, ਬਾਕੀ ਸੰਗਤ ਤੁਹਾਨੂੰ ਆਪ ਦੱਸੂ। ਆਹ ਕੁੜੀ ਨੂੰ ਡਾਕਟਰ ਜਵਾਬ ਦੇ ਗਏ।
ਅੱਛਾ ਜੀ।
ਹਾਂ, ਇਹ ਬਿਲਕੁਲ ਮੇਰਾ ਸਰੀਰ ਗਲਿਆ ਪਿਆ ਸੀ ਦਰਦਾਂ ਨਾਲ, ਅੱਖਾਂ ਤੇ ਇੰਨਾ ਸੋਜ ਸਾਰੇ ਸਰੀਰ ਤੇ ਗਲੀ ਪਈ ਸੀ। ਉਹਦੇ ਪੰਜ ਝਾੜਿਆਂ ਚ ਬਾਬੇ ਨੇ ਬਿਲਕੁਲ ਠੀਕ ਕਰ।
ਇਹਦੀ ਚਮੜੀ ਦਾ ਰੋਗ ਸੀ, ਹੁਣ ਠੀਕ ਆ। ਸਾਰਾ ਪਿੰਡਾ ਪੱਕ ਗਿਆ, ਪੈਰ ਹੱਥ ਸਾਰੇ ਅੱਗੇ ਅੱਗੇ ਤੋਂ ਮਤਲਬ ਆ ਚੀਜ਼ਾਂ ਸਾਰੀਆਂ ਪੱਕ ਗਈਆਂ, ਹੁਣ ਠੀਕ ਆ ਮੈਂ।
ਠੀਕ ਹੋ?
ਹਾਂ, ਠੀਕ ਆ। 5 ਸਾਲ ਪਹਿਲਾਂ ਤੋਂ ਬਾਅਦ ਮੈਨੂੰ ਗਠੀਆ ਹੋ ਗਿਆ ਸੀ, ਡੰਡੇ ਨਾਲ ਤੁਰਨ ਲੱਗ ਤੇ ਉਹ ਵੀ ਠੀਕ ਆ।
ਕੋਈ ਇਹ ਨਹੀਂ ਹੈਗਾ ਵੀ ਆਹ ਸੁੱਖ ਦੇ ਤੂੰ 1100 ਦੇ ਉਹਦੇ, ਕਿਸੇ ਤੋਂ ਕਿਸੇ ਦਾ ਆਪਣੀ ਮਰਜ਼ੀ ਨਾਲ ਕੋਈ 10 ਰੁਪਏ ਮੱਥਾ ਟੇਕੋ ਨਾ ਟੇਕੋ। ਤੇ ਐਵੇਂ ਉੱਥੇ ਕਰਹਾਲੀ ਸਾਹਿਬ ਸੀਗਾ ਵੀ ਉਹੀ ਕੁਛ ਹੋ ਰਿਹਾ ਹੈਗਾ। ਮੈਂ ਕਹਿਣਾ ਵੀ ਬਾਬਾ ਸਭ ਨੂੰ ਤਰੱਕੀਆਂ ਬਖਸ਼ੇ, ਸਭ ਦੇ ਭਲੇ ਕਰੇ।
ਅੱਜ ਤੋਂ ਤਕਰੀਬਨ 2-3 ਸਾਲ ਪਹਿਲਾਂ ਅਸੀਂ ਇਸੇ ਚੈਨਲ ਦੇ ਉੱਤੇ ਇੱਕ ਵੀਡੀਓ ਪਾਈ ਸੀ ਗੁੱਗਾ ਮਾੜੀ ਕਰਹਾਲੀ ਸਾਹਿਬ ਦੀ। ਕਰਹਾਲੀ ਸਾਹਿਬ ਦਰਬਾਰ ਦੇ ਵਿੱਚ ਬਹੁਤ ਸਾਰੀ ਸੰਗਤ ਨੇ ਉਸ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੇ ਬਹੁਤ ਲੋਕ ਉਸ ਵੀਡੀਓ ਤੋਂ ਬਾਅਦ ਉੱਥੇ ਆਏ ਤੇ ਉਹਨਾਂ ਨੇ ਆਪਣੇ ਆਪਣੇ ਜਿਹੜੇ ਕਿ ਵੀਡੀਓ ਦੇ ਵਿੱਚ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਕਿਹੜੇ ਦੁੱਖਾਂ ਤੋਂ ਜਿਹੜਾ ਛੁਟਕਾਰਾ ਮਿਲਿਆ ਤੇ ਕਿਸ ਤਰ੍ਹਾਂ ਉਹ ਇਸ ਦਰਬਾਰ 'ਚ ਆ ਕੇ ਠੀਕ ਹੋਏ ਨੇ। ਉਸ ਵੀਡੀਓ ਨੂੰ ਦੇਖਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਜਿਹੜੇ ਥੱਲੇ ਕਮੈਂਟ ਵੀ ਕੀਤੇ ਕਿ ਇਹ ਪਖੰਡ ਹੈ, ਇਹ ਝੂਠ ਹੈ, ਇਸ ਤਰ੍ਹਾਂ ਨਹੀਂ ਹੋ ਸਕਦਾ। ਪਰ ਜਦੋਂ ਪ੍ਰੈਕਟੀਕਲ ਉੱਥੇ ਆ ਕੇ ਦੇਖਿਆ ਤਾਂ ਸੱਚਮੁੱਚ ਉਹ ਲੋਕ ਇਸ ਗੱਲ ਨੂੰ ਮੰਨਣ ਦੇ ਲਈ ਤਿਆਰ ਹੋ ਗਏ ਕਿ ਸੱਚੀ ਕਿਤੇ ਨਾ ਕਿਤੇ ਪ੍ਰਮਾਤਮਾ ਹੈ, ਤਾਂ ਪ੍ਰਮਾਤਮਾ ਦਾ ਨਾਮ ਹੈ ਜਿਹੜਾ ਸਿਮਰਿਆ ਜਾਵੇ ਤਾਂ ਉੱਥੇ ਜਾ ਕੇ ਦੁੱਖ ਜ਼ਰੂਰ ਟੁੱਟਦੇ ਨੇ। ਸੋ ਇਸੇ ਤਰ੍ਹਾਂ ਜਦੋਂ ਉਹ ਕਰਹਾਲੀ ਸਾਹਿਬ ਦੀ ਵੀਡੀਓ ਚੱਲੀ, ਲੋਕਾਂ ਨੇ ਬਹੁਤ ਪਿਆਰ ਦਿੱਤਾ ਤੇ ਬਹੁਤ ਸਾਰੀ ਸੰਗਤ ਕਰਹਾਲੀ ਸਾਹਿਬ ਦਰਬਾਰ ਦੇ ਵਿੱਚ ਜੁੜੀ। ਜਿਸ ਤੋਂ ਬਾਅਦ ਚਲੋ ਸਮਾਂ ਲੰਘਦਾ ਹੈ ਤੇ ਬਾਬਾ ਜੀ ਨੇ ਜਿਹੜੇ ਉਹ ਆਪਣਾ ਚੋਲਾ ਛੱਡ ਜਾਂਦੇ ਨੇ, baba gurmukhsingh ਜੀ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ baba gurmukhsingh ਦੀ ਹੀ ਇੱਕ ਚੇਲਾ ਕਹਿ ਸਕਦੇ ਆਪਾਂ ਬਾਬਾ ਜੀ ਦਾ, ਅੱਗੇ ਚੇਲੇ ਨੇ ਜਿਹੜੇ ਕਿ ਬਾਬਾ ਕੁਲਵਿੰਦਰ ਸਿੰਘ ਜੀ। pind gujran ਦੇ ਵਿੱਚ ਅਸੀਂ ਖੜੇ ਹਾਂ ਤੇ ਬਾਬਾ ਕੁਲਵਿੰਦਰ ਸਿੰਘ ਜੀ ਉਹ ਹੀ ਉਸੇ ਤਰ੍ਹਾਂ ਲੋਕਾਂ ਨੂੰ ਦੁੱਖਾਂ ਤੋਂ ਛੁਟਕਾਰਾ ਦਵਾ ਰਹੇ ਨੇ ਜਿਸ ਤਰ੍ਹਾਂ baba gurmukhsingh ਜੀ ਦਵਾਇਆ ਕਰਦੇ ਸੀ। ਤੇ ਤੁਹਾਨੂੰ ਅੱਜ ਉਹ ਬਾਬਾ ਜੀ ਕੋਲੇ ਸਾਡਾ ਪਹੁੰਚਣ ਦਾ ਮਕਸਦ ਇਹੀ ਹੈ ਕਿ ਸੱਚਮੁੱਚ ਕੀ ਸੱਚਾਈ ਹੈ ਇਸ ਗੱਲ ਦੀ, ਕਿਉਂਕਿ ਸਾਨੂੰ ਬਹੁਤ ਸਾਰੇ ਲੋਕਾਂ ਨੇ ਦੱਸਿਆ ਕਿ ਜਿਸ ਤਰ੍ਹਾਂ baba gurmukhsingh ਲੋਕਾਂ ਦੇ ਹਥੌਲੇ ਕਰਕੇ ਉਹਨਾਂ ਨੂੰ ਠੀਕ ਕਰ ਦਿੰਦੇ ਸੀ, ਵੱਡੇ ਵੱਡੇ ਭਿਆਨਕ ਰੋਗ ਠੀਕ ਹੋ ਜਾਂਦੇ ਸੀ, ਲੋਕਾਂ ਦੀਆਂ ਅੱਖਾਂ ਦੀ ਨਿਗਾਹ ਠੀਕ ਹੋ ਜਾਂਦੀ ਸੀ, ਉਹ ਸਾਰਾ ਕੁਝ gujran darwar ਦੇ ਵਿੱਚ ਵੀ ਹੋ ਰਿਹਾ। ਸੋ ਕਿੰਨੀ ਕੁ ਸੱਚਾਈ ਹੈ ਇਸ ਗੱਲ ਦੇ ਵਿੱਚ ਅਸੀਂ ਜਾਣਨ ਦੇ ਲਈ ਅੱਜ gujran darwar ਦੇ ਵਿੱਚ ਪਹੁੰਚੇ ਹਾਂ। ਸੱਚ ਝੂਠ ਕੀ ਹੈ ਸਭ ਕੁਝ ਤੁਹਾਡੇ ਸਾਹਮਣੇ ਰੱਖਾਂਗੇ, ਫੈਸਲਾ ਤੁਸੀਂ ਕਰਨਾ। ਅਸੀਂ ਕਦੇ ਵੀ ਕਿਸੇ ਵੀ ਪਖੰਡਵਾਦ ਜਾਂ ਫਿਰ ਕਿਸੇ ਵੀ ਕਹਿ ਲਈਏ ਡੇਰਾਵਾਦ ਨੂੰ ਅਸੀਂ ਪ੍ਰਮੋਟ ਨਹੀਂ ਕਰਦੇ, ਪਰ ਘੱਟੋ ਘੱਟ ਜੋ ਕੁਝ ਸੱਚ ਹੈ, ਜੋ ਕੁਝ ਪ੍ਰਤੱਖ ਹੈ, ਉਹ ਸਾਡਾ ਵੀ ਦਿਖਾਉਣ ਦਾ ਫਰਜ਼ ਬਣਦਾ ਹੈ। ਸੋ ਆਓ ਗੱਲਬਾਤ ਬਾਬਾ ਜੀ ਨਾਲ ਵੀ ਕਰਾਂਗੇ ਤੇ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅਸਲ 'ਚ ਸੱਚਾਈ ਕੀ ਹੈ, ਡੇਰੇ ਦੇ ਵਿੱਚ ਕਿੰਨਾ ਕੁ ਲੋਕਾਂ ਨੂੰ ਸੱਚਮੁੱਚ ਆਰਾਮ ਆਉਂਦਾ ਜਾਂ ਫਿਰ ਗੱਲਾਂ ਹੀ ਨੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਦੇਖੋ ਕਰਹਾਲੀ ਸਾਹਿਬ ਦਰਬਾਰ ਦੇ ਵਿੱਚ ਜਿਸ ਤਰ੍ਹਾਂ ਲੋਕ ਠੀਕ ਹੁੰਦੇ ਸੀ, ਸੰਗਤ ਠੀਕ ਹੁੰਦੀ ਸੀ, ਸਾਨੂੰ ਪਤਾ ਲੱਗਿਆ ਵੀ ਇੱਥੇ ਵੀ ਸੰਗਤ ਉਸੇ ਤਰ੍ਹਾਂ ਠੀਕ ਹੋ ਰਹੀ ਹੈ। ਤੇ ਸਾਨੂੰ ਉੱਤੋਂ ਇਹ ਗੱਲ ਵੀ ਪਤਾ ਲੱਗੀ ਹੈ ਵੀ ਤੁਸੀਂ ਗੁਰਮੁਖ ਬਾਬੇ ਤੋਂ ਹੀ ਜਿਹੜੀ ਸਿੱਖਿਆ ਲਈ ਹੈ, ਇਹ ਜਿਹੜੀ ਭਗਤੀ ਲਾਈਨ ਆ, ਤੁਸੀਂ ਉਸੇ ਦੇ ਚੇਲੇ ਹੋ।
ਹਾਂਜੀ, ਉਸੇ ਦੇ ਹਿਸਾਬ ਨਾਲ ਚੱਲ ਰਿਹਾ ਆਪਾਂ, ਜਿਵੇਂ ਸਮਝ ਲਓ ਆਪਣੇ ਗੁਰੂ ਕਰਦੇ ਆਪਾਂ ਗੁਰੂ ਦੇ ਹਿਸਾਬ ਨਾਲ, ਆਪਾਂ ਕਿਸੇ ਦੀ ਕੋਈ ਰੀਸ ਨਹੀਂ, ਆਪਣੇ ਗੁਰੂ ਦੇ ਹਿਸਾਬ ਨਾਲ ਚੱਲ ਰਿਹਾ। ਜਿਵੇਂ ਗੁਰੂ ਜੀ ਲਾ ਕੇ ਸਮਝ ਲਓ ਉਹਨਾਂ ਨੇ ਹੁੰਦੇ ਵੀ ਉਵੇਂ ਜੁਕਰ ਜਿਵੇਂ ਕਹਿ ਗਏ ਤੇ ਉਵੇਂ ਜੁਕਰ ਚੱਲ ਰਿਹਾ।
ਉਵੇਂ ਚੱਲ ਰਿਹਾ।
ਹਾਂ, ਉਵੇਂ ਜੁਕਰ ਚੱਲ ਰਿਹਾ, ਜੋ ਕੁਛ ਉਹਨਾਂ ਦੀ ਆਗਿਆ ਨੇ ਉਹਨਾਂ ਦੇ ਆਗਿਆ ਅਨੁਸਾਰ ਹੀ ਹੋ ਰਿਹਾ।
ਬਾਬਾ ਜੀ, ਜਿਸ ਤਰ੍ਹਾਂ ਕਰਹਾਲੀ ਸਾਹਿਬ ਦਰਬਾਰ ਦੇ ਵਿੱਚ ਲੋਕ ਦੱਸਦੇ ਸੀ ਵੀ ਬਹੁਤ ਸਾਰੇ ਠੀਕ ਹੋ ਗਏ, ਉਸੇ ਤਰ੍ਹਾਂ ਇੱਥੇ ਵੀ ਠੀਕ ਹੋ ਰਹੇ ਨੇ?
ਉਹ ਸੰਗਤ ਤੋਂ ਤੁਹਾਨੂੰ ਆਪੇ ਪਤਾ ਲੱਗ ਜੂਗਾ, ਮੇਰੇ ਕਹਿਣ ਦਾ ਕੁਛ ਹੋਰ ਆ, ਉਹ ਸੰਗਤ ਦੱਸੂਗੀ। ਸੰਗਤ ਦੱਸੂ ਨਾ, ਮੈਂ ਤਾਂ ਬਹੁਤ ਕੁਛ ਬੰਦਾ ਤਾਂ ਗੱਲ ਕਹਿੰਦਾ ਵੀ ਉਹ ਉਹੀ ਕਹਿ ਦੂਗਾ। ਉਹ ਸੰਗਤ ਜਿਹਨੂੰ ਆਰਾਮ ਉਹ ਸੰਗਤ ਆਪ ਬਾਜਾਂ ਮਾਰ ਮਾਰ ਕਹੂਗੀ ਹਾਂ ਮੈਂ ਠੀਕ ਹੋਇਆ, ਮੈਂ ਠੀਕ ਹੋਇਆ। ਨਿਗਾਹ ਦਾ ਜਾਂ ਕੋਈ ਵੀ ਕਿਸੇ ਨੂੰ ਕੋਈ ਰੋਗ ਲੱਗਾ ਸੀ ਵੀ ਕਿਵੇਂ ਠੀਕ ਹੋਇਆ, ਕਿੰਨੇ ਝਾੜਾਂ ਠੀਕ ਹੋ ਗਿਆ, ਉਹ ਆਪੇ ਦੱਸੂਗੀ ਸੰਗਤ।
ਤੇ ਬਾਬਾ ਜੀ, ਕਿਹੜੇ ਕਿਹੜੇ ਰੋਗ ਨੇ ਜਿਹੜੇ ਇੱਥੇ ਠੀਕ ਹੋਏ ਨੇ ਸੰਗਤ ਦੇ?
ਦੇਖ, ਕੈਂਸਰ ਦੇ ਵੀ ਹੋਏ ਨੇ ਵਿੱਚ, ਬਾਕੀ ਇਹਨੂੰ ਬਿਮਾਰੀਆਂ ਲੱਗ ਗਈਆਂ, ਆਪਣੇ ਦੰਦਾਂ ਪੈ ਜਾਂਦੇ ਸਾਰੇ ਸਰੀਰ ਤੇ ਖੁਰਕ ਖਰਕ ਨਿਗਾਹ, ਬਹੁਤ ਸਾਰੇ ਦੁੱਖ ਟੁੱਟਦੇ ਨੇ, ਗਠੀਆ, ਬਹੁਤ ਦੁੱਖ ਟੁੱਟ ਕੇ ਜਾ ਰਹੇ ਨੇ। ਲੋਕ ਤੋੜ ਰਿਹਾ ਭਗਵਾਨ ਤੋੜ ਰਿਹਾ, ਆਪਾਂ ਨਹੀਂ ਤੋੜ ਰਿਹਾ, ਭਗਵਾਨ ਤੋੜਦਾ। ਆਪਾਂ ਇੱਕ ਉਹਦੇ ਜੋ ਹੁਕਮ ਲੱਗਿਆ ਬਸ ਉਹਦੀ ਗੱਦੀ ਤੇ ਬੈਠੇ ਆਂਗੇ।
ਤੇ ਬਾਬਾ ਐ ਆ ਦੇਖੋ, ਲੋਕ ਕਹਿੰਦੇ ਨੇ ਵੀ ਇਹ ਤਾਂ ਪਖੰਡ ਆ ਯਾਰ, ਵੀ ਜਿਹੜੇ ਬਾਬਿਆਂ ਕੋਲ ਐ ਜਾਂਦੇ ਨੇ ਲੋਕ, ਵੀ ਇਸ ਤਰ੍ਹਾਂ ਵੀ ਨਹੀਂ ਹੋ ਸਕਦਾ, ਲੋਕ ਪਖੰਡ ਕਹਿੰਦੇ ਨੇ ਇਸ ਚੀਜ਼ ਨੂੰ।
ਜਿਹਨੂੰ ਹੁਣ ਡਾਕਟਰਾਂ ਨੇ ਲੱਖਾਂ ਰੁਪਏ ਮੰਗ ਲਿਆ, ਉਹਨੂੰ ਪੰਜ ਚਾਰ ਨਾਲ ਆਰਾਮ ਆ ਗਿਆ, ਉਹ ਤਾਂ ਨਹੀਂ ਕਹਿੰਦਾ ਪਖੰਡ ਆ, ਉਹ ਤਾਂ ਕਹੂਗਾ ਵੀ ਮੈਂ ਤਾਂ ਸਹੀ ਹਾਂ। ਪੱਕੇ ਸੰਗਤ ਕਹਿ ਰਹੀ ਹੈ, ਸਾਰੇ ਡਾਕਟਰਾਂ ਕੋਲ ਜਾ ਕੇ ਨੇ ਠੀਕ ਹੋ ਰਹੇ ਨੇ, ਉਹਦੇ ਸਾਹਮਣੇ ਹੋਏ ਨੇ। ਫਿਰ ਉਹ ਤਾਂ ਨਾ ਆਪਾਂ ਤਾਂ ਉਹਨਾਂ ਨੂੰ ਕਹਿੰਦੇ ਕਿ ਜੋ ਸੰਗਤ ਆਪ ਕਹਿ ਰਹੀ ਹੈ, ਖੁਦ ਮੈਂ ਨਹੀਂ ਕਹਿ ਰਿਹਾ, ਸੰਗਤ ਕਹਿ ਰਹੀ ਹੈ ਵੀ ਮੈਂ ਰਾਜ਼ੀ ਹੋ ਰਿਹਾ, ਤਾਂ ਆਪਾਂ ਉਹਦੇ ਵਿੱਚ ਭਗਵਾਨ ਠੀਕ ਕਰ ਰਿਹਾ, ਭਗਵਾਨ ਨਾਲੋਂ ਵੱਡਾ ਕੁਛ ਨਹੀਂ ਹੈਗਾ।
ਤੇ ਬਾਬਾ ਜੀ, ਜਦੋਂ ਉਹ ਲੋਕ ਠੀਕ ਹੋ ਜਾਂਦੇ ਨੇ ਫਿਰ ਉਹ ਇੱਥੇ ਤੁਸੀਂ ਉਹਨਾਂ ਦੀ ਕੋਈ ਫੀਸ ਵਗੈਰਾ ਵੀ ਰੱਖੀ ਹੋਈ ਹੈ?
ਉਹ ਵੱਡਾ ਸਾਰਾ। ਮੈਂ ਕੋਈ ਫੀਸ ਨਹੀਂ, 1.25 ਕਿਲੋ ਦੇਸੀ ਘਿਓ, 1.25 ਕਿਲੋ ਲੱਡੂ ਦਰਬਾਰ ਤੇ ਚੜ੍ਹਦੇ ਨੇ।
ਦਰਬਾਰ 'ਚ ਚੜ੍ਹਦੇ।
ਬਾਗੜ ਯਾਤਰਾ ਚੱਲ।
ਯਾਤਰਾ ਤੇ ਜਾਣਾ ਜ਼ਰੂਰੀ ਹੁੰਦਾ ਜੀ?
ਔਰ ਮੱਥਾ ਸਲਾਮ ਜ਼ਰੂਰੀ ਕਰਨੀ ਹੁੰਦੀ ਜਿਹੜਾ ਭਗਵਾਨ ਦੇ ਆਪਾਂ ਨੂੰ ਪਤਾ ਵੀ ਉਹ ਦੁੱਖ ਰੋਗ ਤੱਕ ਤੋੜ ਰਿਹਾ, ਉੱਥੇ ਉਹਨਾਂ ਨੂੰ ਉਹ ਲਾਉਣੇ ਚਾਲਾ ਲਾਉਣਾ ਜ਼ਰੂਰੀ ਹੈ।
ਜ਼ਰੂਰੀ ਹੁੰਦਾ।
ਹਾਂ।
ਤੇ ਬਾਬਾ ਜੀ, ਕਿੰਨੀ ਕੁ ਵਾਰੀ ਆਉਣਾ ਪੈਂਦਾ ਇੱਥੇ ਫਿਰ ਜਿਹੜੇ ਬੰਦੇ ਤੁਹਾਡੇ ਕੋਲੇ ਆਉਂਦੇ ਨੇ?
ਬਾਕੀ ਪੰਜ ਐਤਵਾਰ ਆਉਣਾ ਪੈਂਦਾ ਗਾ। ਅਸ਼ਟਮੀ, ਮੇਰੀ ਅਸ਼ਟਮੀ ਚੌਂਕੀ ਲੱਗਦੀ ਹੈਗੀ। ਬਸ ਮੇਰੀ ਅਸ਼ਟਮੀ ਜੋ ਆਪਦੀ ਮਰਜ਼ੀ ਜਾਵੇ ਨਾ ਆਵੇ, ਅੱਗੇ ਅਗਲਾ ਬਕਬਾੜ ਯਾਤਰਾ ਤੱਕ ਆਪਣਾ ਹੁੰਦਾ, ਅੱਗੇ ਜੋ ਅਗਲੇ ਭਲਾ ਹੁੰਦਾ ਆਪੇ ਆਈ ਜਾਂਦਾ, ਇਹਨੇ ਆਉਣਾ ਗਾ।
ਜਿਹਦਾ ਭਲਾ ਹੋਊਗਾ, ਚਲੋ ਜਿਹਨੂੰ ਜਿੱਥੋਂ ਆਰਾਮ ਆਉਂਦਾ ਉਹ ਬੰਦਾ ਆਪ ਆਊਗਾ।
ਹਾਂ, ਆਪ ਆਊਗਾ।
ਤੇ
ਜਿਹਨੂੰ ਕਿਦੋਂ ਕਿਸੇ ਨੂੰ ਵੀ ਕੋਈ ਗੱਲਬਾਤ ਹੋਊਗੀ, ਕੋਈ ਕਸਦੀ ਆਪਾਂ ਪਾਣੀ ਮੰਗੀਏ, ਪਾਣੀ ਦੀ ਪੈਸੇ ਲੱਗੂ, ਆਪਾਂ ਆਪੇ ਪੀਵਾਂਗੇ। ਜੋ ਕਿਸੇ ਨੂੰ ਕੋਈ ਦੁੱਖ ਤਕਲੀਫ ਵਾਲਾ ਆਪੇ ਆਉਂਦਾ ਭੱਜ ਕੇ ਹਨਾ। ਜਿਹਦੇ ਦੁੱਖ ਟੁੱਟੂਗਾ ਤਾਂ ਆਊਗਾ ਹੀ ਆਊਗਾ। ਉਹਨੇ ਕੋਈ ਨਹੀਂ ਦੇਖਿਆ ਵੀ ਮੈਂ ਕੌਣ ਆ, ਕਿੱਥੋਂ ਆ। ਉਹਨੇ ਜਿਹਦਾ ਦੁੱਖ ਟੁੱਟਦਾ ਤਾਂ ਆਉਣਾ ਹੀ ਆਉਣਾ। ਬਾਕੀ ਸੰਗਤ ਤੋਂ ਪੁੱਛ ਲਓ, ਜਿਹਨੂੰ ਮਰਜ਼ੀ ਪੁੱਛ ਲਓ, ਆਪਾਂ ਨੂੰ ਕੋਈ ਦਿੱਕਤ ਨਹੀਂ ਵੀ ਉਹਨੂੰ ਪੁੱਛਣਾ ਜਾਂ ਉਹਨੂੰ ਨਹੀਂ ਪੁੱਛਣਾ, ਜਿਹਨੂੰ ਮਰਜ਼ੀ ਪੁੱਛੋ।
ਨਹੀਂ, ਇਹ ਗੱਲ ਤਾਂ ਮੈਂ ਪਹਿਲਾਂ ਕਹਿ ਰਿਹਾ ਸੀ ਮੈਂ, ਕਿਉਂਕਿ ਅਸੀਂ ਸੰਗਤ ਨੂੰ ਪੁੱਛਾਂਗੇ ਜ਼ਰੂਰ, ਕਿਉਂਕਿ ਗੱਲ ਇਹ ਹੁੰਦੀ ਆ ਬਾਬਾ ਜੀ ਕਿ ਬੰਦਾ ਆਪਦੇ ਮੂੰਹੋਂ ਕਹਿ ਦਿੰਦਾ ਵੀ ਹਾਂ ਵੀ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ।
ਹਾਂ,
ਗੱਲ ਉਹ ਹੁੰਦੀ ਹੈ ਜਿਹੜੀ ਲੋਕ ਕਹਿਣ ਵੀ ਹਾਂ ਸੱਚਮੁੱਚ ਇੱਥੇ ਕੁਝ ਹੋਇਆ।
ਉਹੀ ਮੈਂ ਕਹਿੰਦਾ ਵੀ ਸੰਗਤ ਨੂੰ ਪੁੱਛੋ, ਮੈਨੂੰ ਤਾਂ ਬਸ ਮੈਂ ਦੱਸਤਾ ਵੀ ਅੱਜ ਉਰੇ ਰੋਗ ਤੋੜ ਰਿਹਾ, ਪੀਰ ਤੋੜ ਰਿਹਾ, ਭਗਵਾਨ ਤੋੜ ਰਿਹਾ, ਆਪਾਂ ਨਹੀਂ ਤੋੜ ਰਹੇ ਹੈ ਨਾ। ਆਪਾਂ ਤਾਂ ਜਿਵੇਂ ਉਹ ਪ੍ਰਮਾਤਮਾ ਨੇ ਆਪਣੀ ਉਹ ਲਾਤੀ ਉਰੇ ਹਾਜ਼ਰੀ, ਉੱਥੇ ਹਾਜ਼ਰੀ ਉਹਦੀ ਆਪਦੀ ਮਨਜ਼ੂਰ ਕਰ ਰਹੇ।
ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਐਨਕਾਂ ਵੀ ਉਤਰਦੀਆਂ ਨੇ, ਜਿਸ ਤਰ੍ਹਾਂ ਕਰਹਾਲੀ ਸਾਹਿਬ ਦਰਬਾਰ ਦੇ ਵਿੱਚ ਉਤਰਦੀਆਂ ਸੀ, ਇੱਥੇ ਵੀ ਕਿੰਨੇ ਕੁ ਲੋਕਾਂ ਦੀਆਂ ਹੁਣ ਤੱਕ ਐਨਕਾਂ ਉਤਰ ਚੁੱਕੀਆਂ ਨੇ?
ਕੋਈ ਗਿਣਤੀ ਚ ਨਹੀਂਗਾ। ਹਾਂ, ਆਹ ਹੁਣ ਪਿੱਛੇ ਦੋ ਤਿੰਨ ਟੋਕਰੇ ਅਸੀਂ ਸਮਝੋ ਜਲ ਪ੍ਰਵਾਹ ਕਰੇ ਤੇ ਉਹ ਜ਼ਿਆਦੇ ਹੋ ਗਏ ਸੀ। ਉਹ ਜ਼ਿਆਦਾ ਤੁਹਾਨੂੰ ਪਤਾ ਫਿਰ ਹੁਣ ਤੇ ਜਗ੍ਹਾ ਨਹੀਂ ਇੱਧਰ ਰੱਖਣ ਨੂੰ ਹੈਗੀ ਤੀ, ਫਿਰ ਅਸੀਂ ਨੇ ਉਹ ਵਧਾਤੀਆਂ ਦੀਆਂ ਸਾਰੀਆਂ ਐਨਕਾਂ, ਜਲ ਪ੍ਰਵਾਹ ਕਰਤੀਆਂ ਨੇ।
ਤੁਸੀਂ ਜਲ ਪ੍ਰਵਾਹ ਕਰਦੇ ਹੋ
ਹਾਂ, ਪਰ ਕਿਸੇ ਨੂੰ ਦੇਣ ਦੇ ਕਿਉਂ ਕਿਸੇ ਨੂੰ ਬਿਮਾਰੀ ਚਮੇੜੀ ਆਪਾਂ।
ਵੀ ਉਹਨਾਂ ਨੂੰ ਜਲ ਪ੍ਰਵਾਹ ਕਰਦੇ ਹੋ ਜਿਹਦੀ ਕਿਸੇ ਦੀ ਨਿਗਾਹ ਠੀਕ ਹੋ ਜਾਂਦੀ।
ਹਾਂ, ਜਿਹਨੇ ਕਾ ਬਸ ਐਨਕ ਉਤਰਦੀ ਆ, ਨਹੀਂ ਲੱਗੀ ਊਂ ਖਰਾਬ ਹੋ ਰਹੀ ਨਿਗਾਹ, ਕੁਝ ਵੀ ਹੋ ਰਿਹਾ ਅੱਖਾਂ ਨੂੰ, ਪੰਜ ਝਾੜੇ ਪਾਓ ਠੀਕ ਹੋ ਜਾਂਦੇ।
ਬਾਬਾ ਜੀ, ਕੋਈ ਇਹੋ ਜਿਹਾ ਬੰਦਾ ਵੀ ਤੁਹਾਡੇ ਕੋਲੇ ਆਇਆ ਜਿਹੜਾ ਕਹਦੇ ਵੀ ਡਾਕਟਰਾਂ ਨੇ ਤਾਂ ਜਵਾਬ ਹੀ ਦਿੱਤਾ ਵੀ ਭਾਈ ਇਹ ਬੰਦਾ ਠੀਕ ਨਹੀਂ ਹੋ ਸਕਦਾ, ਕਦੇ ਇਸ ਤਰ੍ਹਾਂ ਦਾ ਕੋਈ ਮਰੀਜ਼ ਆਇਆ ਤੁਹਾਡੇ ਕੋਲ?
ਬਹੁਤ ਜ਼ਿਆਦਾ ਹੋ ਗਏ। ਹਾਂ, ਬਾਕੀ ਸੰਗਤ ਤੁਹਾਨੂੰ ਆਪੇ ਦੱਸੂਗੀ ਆਹ ਕੁੜੀ ਨੂੰ ਡਾਕਟਰ ਜਵਾਬ ਦੇ ਕਿਤੇ।
ਅੱਛਾ ਜੀ।
ਹਾਂ, ਇਹ ਬਿਲਕੁਲ ਇਹ ਸਰੀਰ ਗਲਿਆ ਪਿਆ ਸੀ, ਦੰਦਾਂ ਨਾਲ ਅੱਖਾਂ ਤੇ ਇੰਨਾ ਸੋਜ ਸਾਰੇ ਸਰੀਰ ਤੇ ਗਲੀ ਪਈ ਤੀ, ਉਹਦੇ ਪੰਜ ਝਾੜਿਆਂ ਚ ਬਾਬੇ ਨੇ ਬਿਲਕੁਲ ਠੀਕ ਕਰਤੀ।
ਤੁਸੀਂ ਕੀ ਕਰਦੇ ਹੋ ਇਹੋ ਜਿਹਾ ਵੀ ਜਿਹੜਾ ਬੰਦਾ ਠੀਕ ਹੋ ਜਾਂਦਾ, ਕੀ ਕਰਦੇ ਹੋ ਤੁਸੀਂ ਬੰਦੇ ਨਾਲ?
ਬਸ ਇਹਦਾ ਰੱਬ ਦੀ ਭਗਤੀ ਕਰਦੇ ਹਾਂ, ਤਪੱਸਿਆ ਜਲ ਸਿਆਲ ਦੇ ਵਿੱਚ ਜਲ ਧਾਰਾ ਕਰ ਦਿਆਂਗੇ, ਬਸ ਹੁਣ ਧੂਣੇ ਤਪੱਸਿਆ ਕਰਦੇ ਹਾਂ ਜਾਂ ਊਂ ਭਗਤੀ ਕਰਦਾ, ਰਾਤ ਨੂੰ ਬਹਿੰਦੇ ਆਂਗੇ ਕੁਟੀਆ ਦੇ ਵਿੱਚ, ਬਹਿ ਕੇ ਤਪੱਸਿਆ ਕਰਦੇ ਰਾਤ ਉਧਰ ਉਧਰ ਰੱਬ ਦਾ ਨਾਮ ਲੈਂਦੇ ਹਾਂ ਬਸ, ਹੋਰ ਕੁਛ ਨਹੀਂ ਕਰਦੇ।
ਰੱਬ ਦਾ ਨਾਮ ਲੈਂਦੇ ਹੋ। ਲੋਕਾਂ ਦੇ ਕਿਵੇਂ ਟ੍ਰੀਟਮੈਂਟ ਕਿਵੇਂ ਕਰਦੇ ਹੋ ਤੁਸੀਂ ਫਿਰ?
ਬਸ ਉਹਨੂੰ ਕਿ ਜਿਵੇਂ ਮਾਲਕ ਹੁਕਮ ਦਾ ਨਾਮ ਜਪ ਕਰੀ ਜਾਂਦੇ ਆ, ਜਿਵੇਂ ਆਪਣੇ ਗੁਰੂ ਹੁਕਮ ਲੱਗਿਆ ਹੋਇਆ ਉਹਦੇ ਅਨੁਸਾਰ ਹੀ ਚੱਲ ਰਿਹਾ।
ਕਰੀ ਜਾਂਦੇ ਹੋ।
ਆਪਾਂ ਇਹ ਨਹੀਂਗਾ ਵੀ ਆਪਾਂ ਉਹਦੋਂ ਵੱਧ ਕੇ ਚੱਲਿਆ, ਜੋ ਉਹ ਤੋਂ ਅੱਡ ਕੁਛ ਹੋਰ ਲਾਗੇ ਕਰਨ ਜਾਂ ਆਪਣਾ ਉਹਦੀ ਲਾਈਨ ਛੱਡ ਕੇ ਕੋਈ ਹੋਰ ਲਾਈਨ ਫੜ ਲਈ, ਉਹ ਨਹੀਂ, ਆਪਣੀ ਉਹੀ ਲਾਈਨ ਆ ਜੋ ਆਪਣੇ ਗੁਰੂ ਦੀ ਲਾਈਨ ਆ, ਉਹੀ ਲਾਈਨ ਆਪਣੀ ਆ।
ਬਾਬਾ ਜੀ ਦੱਸ ਰਹੇ ਨੇ ਕਿ ਜਿਸ ਤਰ੍ਹਾਂ ਕਰਹਾਲੀ ਸਾਹਿਬ ਦਰਬਾਰ ਦੇ ਵਿੱਚ baba gurmukhsingh ਜੀ ਕਰਦੇ ਹੁੰਦੇ ਸੀ ਲੋਕਾਂ ਦਾ ਟ੍ਰੀਟਮੈਂਟ, ਯਾਰ ਲੋਕ ਠੀਕ ਹੁੰਦੇ ਹੁੰਦੇ ਸੀ। ਤੁਸੀਂ ਦੇਖਿਆ ਹੀ ਆ, ਆਪਣੇ ਚੈਨਲ ਤੇ ਵੀਡੀਓਜ਼ ਵੀ ਪਈਆਂ ਨੇ ਵੀ ਕਿੰਨੇ ਲੋਕ ਉੱਥੋਂ ਠੀਕ ਹੋਏ ਨੇ, ਕਿਸ ਤਰ੍ਹਾਂ ਠੀਕ ਹੋ ਰਹੇ ਸੀ। ਵੀ ਉਹੀ ਚੀਜ਼ ਬਾਬਾ ਜੀ ਕਹਿੰਦੇ ਵੀ ਉਹ ਗੁਰਮੁਖ ਬਾਬੇ ਦਾ ਹੀ ਚੇਲੇ ਨੇ ਬਾਬਾ ਜੀ, ਤੇ ਉਸੇ ਤਰ੍ਹਾਂ ਮਤਲਬ ਟ੍ਰੀਟਮੈਂਟ ਕਰਦੇ ਨੇ ਇੱਥੇ, ਇਸੇ ਤਰ੍ਹਾਂ ਲੋਕਾਂ ਦੇ ਰੋਗ ਟੁੱਟ ਰਹੇ ਨੇ। ਬਾਕੀ ਬਾਬਾ ਜੀ ਦੇ ਮੈਂ ਮੂੰਹ ਤੇ ਕਹਿੰਦਾ ਵੀ ਕਿੰਨੀਆਂ ਕੁ ਇਹਨਾਂ ਗੱਲਾਂ ਦੇ ਵਿੱਚ ਸੱਚਾਈ ਹੈ, ਕਿਉਂਕਿ ਅਸੀਂ ਭਾਈ ਨਾਸਤਿਕ ਬੰਦੇ ਆ, ਸਿੱਧੀ ਗੱਲ ਆ, ਅਸੀਂ ਇਹਨਾਂ ਚੀਜ਼ਾਂ ਨੂੰ ਬਹੁਤ ਘੱਟ ਮੰਨਦੇ ਆ, ਅਸੀਂ ਪੜ੍ਹੇ ਲਿਖੇ ਬੰਦੇ ਆ, ਪਰ ਕਿਤੇ ਨਾ ਕਿਤੇ ਜਦੋਂ ਇਹ ਚੀਜ਼ਾਂ ਪ੍ਰੈਕਟੀਕਲ ਹੁੰਦੀਆਂ ਨੇ, ਉਹਨੂੰ ਆਪਾਂ ਅੱਖਾਂ ਦੇ ਸਾਹਮਣੇ ਆ ਜਿਹੜੇ, ਉਹਨੂੰ ਵੀ ਝੂਠ ਵੀ ਨਹੀਂ ਕਹਿ ਸਕਦੇ। ਆਪਾਂ ਲੋਕਾਂ ਤੋਂ ਪੁੱਛਾਂਗੇ, ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਅਸਲ ਦੇ ਵਿੱਚ ਬਾਬਾ ਜੀ ਦੀਆਂ ਗੱਲਾਂ 'ਚ ਕਿੰਨੀ ਕੁ ਸੱਚਾਈ ਆ ਤੇ ਕਿੰਨਾ ਕੁ ਜੋ ਅਸੀਂ ਲੋਕਾਂ ਤੋਂ ਸੁਣਿਆ ਕਿ ਅਸਲ ਦੇ ਵਿੱਚ ਇੱਥੇ ਉਹ ਕੁਝ ਹੋ ਰਿਹਾ ਜੋ ਕੁਝ ਕਰਹਾਲੀ ਸਾਹਿਬ ਦਰਬਾਰ ਦੇ ਵਿੱਚ ਜਿਸ ਤਰ੍ਹਾਂ ਰੋਗ ਟੁੱਟ ਰਹੇ ਸੀ ਵੀ ਉਹ ਟੁੱਟ ਰਹੇ ਨੇ। ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਬਾਈ, ਕੀ ਪ੍ਰੋਬਲਮ ਸੀ, ਇੱਥੇ ਕਿਉਂ ਆਉਣਾ ਪਿਆ?
ਮੈਨੂੰ 2 ਸਾਲ ਹੋ ਗਏ ਇੱਥੇ ਆਉਂਦੀ ਨੂੰ। ਪਹਿਲਾਂ ਮੇਰਾ ਬੇਬੀ ਨਹੀਂ ਹੁੰਦਾ ਸੀ, ਮੇਰੇ ਬੇਟਾ ਹੋਇਆ ਇੱਥੋਂ। ਜਿੰਨੀਆਂ ਵੀ ਮੈਨੂੰ ਮੈਡੀਕਲ ਪ੍ਰੋਬਲਮ ਆਈਆਂ ਹੈਗੀਆਂ, ਮੇਰੀਆਂ ਇੱਥੋਂ ਠੀਕ ਹੋਈਆਂ ਨੇ, ਹਾਰਟ ਦੀਆਂ ਹੋਈਆਂ ਨੇ। ਕੋਈ ਵੀ ਪ੍ਰੋਬਲਮ ਮੈਨੂੰ ਮੈਡੀਕਲ ਹੁੰਦੀ ਆ, ਮੈਂ ਇੱਥੇ ਆਉਂਦੀ ਆ ਜਾਂ ਫੋਨ ਤੇ ਬਾਬਾ ਜੀ ਨਾਲ ਗੱਲ ਕਰਦੀ ਆ, ਸੋਲਵ ਹੋ ਜਾਂਦੀ ਆ।
ਬਾਈ, ਕਿੱਥੋਂ ਆਏ ਹੋ ਤੁਸੀਂ?
ਮੈਂ ਚੰਗਾਲ ਤੋਂ, ਸੰਗਰੂਰ।
ਸੰਗਰੂਰ ਤੋਂ।
ਹਾਂਜੀ।
ਤੇ ਬਈ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਮੈਡੀਕਲ ਪ੍ਰੋਬਲਮ, ਦੇਖੋ ਤੁਸੀਂ ਮੈਨੂੰ ਪੜ੍ਹੇ ਲਿਖੇ ਲੱਗ ਰਹੇ ਹੋ, ਠੀਕ ਆ, ਆਪਾਂ ਅੱਜ ਕੱਲ 21ਵੀਂ ਸਦੀ ਦੇ ਵਿੱਚ ਆ। ਤੁਸੀਂ ਜਦੋਂ ਮੈਡੀਕਲ ਤੁਹਾਨੂੰ ਪ੍ਰੋਬਲਮਸ, ਤੁਹਾਨੂੰ ਪਤਾ ਵੀ ਹੈ ਵੀ ਮੈਡੀਕਲ ਦੇ ਵਿੱਚ ਟ੍ਰੀਟਮੈਂਟ ਹੈਗਾ, ਫਿਰ ਉਹ ਮੈਡੀਕਲ ਟ੍ਰੀਟਮੈਂਟ ਕਿਉਂ ਨਹੀਂ ਹੋਇਆ?
ਐਕਚੁਅਲੀ ਕਈ ਵਾਰੀ ਮੈਨੂੰ ਟ੍ਰੀਟਮੈਂਟ ਲੈਂਦਿਆਂ ਨੂੰ ਦਵਾਈਆਂ ਨਹੀਂ ਲੱਗਦੀਆਂ ਸੀਗੀਆਂ। ਜਦੋਂ ਮੈਂ ਇੱਥੇ ਇਹਨਾਂ ਕੋਲੇ ਆਈ ਆ, ਗੱਲਬਾਤ ਕਰਦੀ ਆ ਇਹਨਾਂ ਨਾਲ, ਬਾਬਾ ਜੀ ਥੌਲਾ ਪਾਉਂਦੇ ਆ, ਉਸ ਚੀਜ਼ ਨਾਲ ਮੇਰੀ ਚੀਜ਼ ਕਵਰ ਹੋਈ ਆ।
ਰਿਕਵਰ ਹੋਈ ਹੈ?
ਹਾਂ, ਰਿਕਵਰ ਹੋਈ ਆ। ਮੈਡੀਸਨ ਵੀ ਮੈਨੂੰ ਲੱਗਦੀ ਨਹੀਂ ਸੀ, ਹੁਣ ਮੈਨੂੰ ਮੈਡੀਸਨ ਵੀ ਲੱਗਣ ਲੱਗੀ। ਬੇਟਾ ਹੋਣ ਤੋਂ ਬਾਅਦ ਮੈਨੂੰ ਬਹੁਤ ਤਕਲੀਫਾਂ ਹੋਈਆਂ, ਸਾਰੀਆਂ ਸੋਲਵ ਹੋਈਆਂ ਨੇ ਮੇਰੀਆਂ। ਜੇ ਮੈਨੂੰ ਕੋਈ ਤਕਲੀਫ ਵੀ ਹੁੰਦੀ ਆ, ਮੈਂ ਇਹਨਾਂ ਨੂੰ ਫੋਨ ਕਰਦੀ, ਬਾਬਾ ਜੀ ਨੂੰ, ਇੱਥੇ ਆਉਂਦੀ ਆ, ਦਰਸ਼ਨ ਕਰਦੀ, ਮੱਥਾ ਟੇਕਦੀ, ਥੌਲਾ ਪਵਾ ਕੇ ਜਾਂਦੀ ਆ। ਮੈਨੂੰ ਮਤਲਬ ਵੀ ਫਾਇਦਾ ਹੋਇਆਗਾ ਇੱਥੇ ਆ ਕੇ।
ਪ੍ਰੋਪਰਲੀ ਤੁਹਾਨੂੰ ਲੱਗਦਾ ਵੀ ਆਰਾਮ ਹੋ ਗਿਆ?
ਬਿਲਕੁਲ। ਨਾਲੇ ਮੈਂ ਐਜੂਕੇਟਿਡ, ਆਪਾਂ ਚਲੋ ਪਤਾ ਵੀ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਪਰ ਕਹਿੰਦੇ ਗੁਰੂ ਦਾ ਦਰ ਗੁਰੂ ਦਾ ਹੀ ਹੁੰਦਾ ਤੇ ਸਭ ਕੁਝ ਮਿਲਦਾ ਬਸ।
ਤੇ ਬਈ ਹੁਣ ਇੱਥੇ ਆ ਕੇ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਤੁਸੀਂ ਪੜ੍ਹੇ ਲਿਖੇ ਹੋ ਹਨਾ, ਵੀ ਲੋਕ ਕਹਿੰਦੇ ਨੇ ਵੀ ਯਾਰ ਵੀ ਪਖੰਡ ਹੈ ਇਹ ਸਾਰਾ ਕੁਛ, ਇਹ ਬਾਬਿਆਂ ਦੇ ਕੋਲੇ ਕੁਛ ਨਹੀਂ ਹੁੰਦਾ।
ਨਹੀਂ, ਜਦੋਂ ਆਪਣਾ ਢਿੱਡ ਰੋਟੀ ਮੰਗਦਾ ਖਾਣ ਨੂੰ, ਦੇਵੀ ਦੇਵਤਾ ਵੀ ਬਣੇ ਹੋਏ ਪੂਜਣ ਵਾਸਤੇ, ਉਹ ਵੀ ਜ਼ਰੂਰੀ ਨੇ। ਪੜ੍ਹਾਈ ਲਿਖਾਈ ਆਪਦੀ ਆਪਣੀ ਜਗ੍ਹਾ ਆ, ਗੁਰੂ ਦੇਵੀ ਦੇਵਤੇ ਆਪਣੀ ਜਗ੍ਹਾ ਆ, ਇਨਸਾਨ ਆਪਣੀ ਜਗ੍ਹਾ। ਇਹ ਚੀਜ਼ਾਂ ਜੋ ਰੀਤ ਬਣੀ ਹੋਈ ਹੈ ਕੁਦਰਤੀ, ਉਹ ਬਣੀ ਹੋਈ ਆ, ਕੋਈ ਪਖੰਡ ਨਹੀਂ ਹੈਗਾ ਇਹ। ਇਹ ਰਿਅਲਟੀ ਆ। ਆਪਾਂ ਚਾਹੇ ਪੜ੍ਹੇ ਲਿਖੇ ਹੋਈਏ, ਚਾਹੇ ਨਾ ਲਿਖੇ ਹੋਈਏ, ਜੋ ਚੀਜ਼ ਹੈ ਦੁਨੀਆ ਤੇ ਹੈ।
ਬਾਈ, ਤੁਸੀਂ ਇੱਥੇ ਬਾਬਾ ਜੀ ਕੋਲੇ ਆਏ, ਕਿੱਥੋਂ ਆਏ ਹੋ?
ਅਸੀਂ ਕਮਾਲਪੁਰ ਤੋਂ ਵੀਰੇ।
ਕਮਾਲਪੁਰ ਤੋਂ। ਕਾਹਦੇ ਵਾਸਤੇ ਆਏ ਹੋ, ਕੀ ਤਕਲੀਫ ਸੀ?
ਬਾਈ ਮੈਨੂੰ ਚਮੜੀ ਦਾ ਰੋਗ ਸੀ, ਹੁਣ ਮੈਂ ਠੀਕ ਆ।
ਹੂੰ।
ਸਾਰਾ ਪਿੰਡਾ ਪੱਕ ਗਿਆ ਤੇ ਪੈਰ ਹੱਥ ਸਾਰੇ ਗਲ ਗਏ ਤੇ ਮਤਲਬ ਆ ਚੀਜ਼ਾਂ ਸਾਰੀਆਂ ਪੱਕ ਗਈਆਂ ਤੇ ਹੁਣ ਠੀਕ ਆ ਮੈਂ।
ਹੂੰ। ਅੱਛਾ, ਹੁਣ ਠੀਕ ਹੋ?
ਹਾਂ ਠੀਕ ਆ। ਪੰਜ ਥੋਲੇ ਪਵਾਏ ਤੋਂ ਬਾਅਦ ਫਿਰ ਮੈਨੂੰ ਗਠੀਆ ਹੋ ਗਿਆ ਸੀ, ਡੰਡੇ ਨਾਲ ਤੁਰਨ ਲੱਗ ਗਈ ਤੇ ਉਹ ਵੀ ਠੀਕ ਆ।
ਹੂੰ। ਠੀਕ ਕਰਦੇ।
ਹਾਂ, ਸਾਨੂੰ 4-5 ਮਹੀਨੇ ਹੋ ਗਏ ਆਉਂਦਿਆਂ ਨੂੰ।
ਕਿੰਨਾ ਟਾਈਮ ਹੋ ਗਿਆ ਇੱਥੇ ਆਇਆਂ ਨੂੰ? 4-5 ਮਹੀਨੇ ਹੋ ਗਏ।
ਹਾਂ,
ਤੇ ਹਾਂ, ਬਾਬਾ ਜੀ ਨੇ ਫਿਰ ਪੈਸੇ ਪੂਸੇ ਕਿੰਨੇ ਕੁ ਲਏ ਨੇ ਰਾਜ?
ਤੁਹਾਨੂੰ ਨੀ ਕੁਛ ਦਿੱਤਾ ਹੈਗਾ ਨਾ, ਆਪਦੀ ਮਰਜ਼ੀ ਨਾਲ ਅਸੀਂ ਤਾਂ 10 ਰੁਪਏ ਮੱਥਾ ਟੇਕ ਜੀ ਚਾਹੇ 20 ਟੇਕ ਜੀ, ਉਹ ਸਾਡੀ ਖੁਸ਼ੀ ਹੈ।
ਹੂੰ। ਅੱਛਾ, ਕਿਤੇ ਇਹ ਤਾਂ ਨਹੀਂ ਪਿੰਡਾਂ ਦੇ ਵਿੱਚ ਆਮ ਬੁੜੀਆਂ ਨੂੰ ਹੁੰਦਾ ਵੀ ਚੱਲ ਫਲਾਣੀ ਗਈ ਆ, ਮੈਂ ਵੀ ਉਹਨੂੰ ਦੇਖ ਕੇ ਵਗ ਜਾਵਾਂ ਕਿਸੇ ਦੇ ਪਿੱਛੇ ਲੱਗ ਗਈ?
ਨਾ ਨਾ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਜੇ ਕੋਈ ਰੋਗ ਟੁੱਟਦਾ ਜਦ ਪਤਾ ਲੱਗਦਾ ਉੱਥੇ ਜਾਂਦਾ ਜੀ ਅਗਲਾ।
ਹੂੰ।
ਮੇਰਾ ਬੁਰਾ ਹਾਲ ਸੀ, ਮੈਂ ਜਮੀ ਮੰਜੇ 'ਤੇ ਬੈਠਣ ਵਾਲੀ ਕੰਮ ਸੀ ਮੇਰਾ ਤਾਂ।
ਨਹੀਂ, ਤੁਸੀਂ ਡਾਕਟਰ ਕੋਲ ਨਹੀਂ ਗਏ? ਬਾਬਿਆਂ ਕੋਲ ਆਪਾਂ ਜਾਂਦੇ ਆ।
ਚੰਡੀਗੜ੍ਹ ਤੱਕ ਫਿਰ ਆਈ ਸੀ ਮੈਂ, ਹੁਣ ਉਰੇ ਆ ਕੇ ਫਰਕ ਪਿਆ।
ਅੱਛਾ। ਹੂੰ।
ਦਵਾਈ ਤਾਂ ਮੇਰੀ ਬੜੀ ਮਾੜੀ ਚੱਲ ਰਹੀ ਹੈ ਵੀ ਜੇ ਮੈਂ ਦਰਦ ਹੋਣ ਲੱਗ ਗੋਲੀ ਲੈ ਲਈ, ਸਿਰ ਦੁਖਣ ਲੱਗ ਗਿਆ ਵੀ ਉਹ ਲਾ ਜਿਵੇਂ ਮੈਂ ਪਹਿਲਾਂ ਗਲੀ ਪਈ ਸੀ, ਉਹ ਚੀਜ਼ ਨਹੀਂ ਹੈਗੀ ਮੈਨੂੰ ਹੁਣ।
ਹੂੰ। ਹੁਣ ਤੁਸੀਂ ਠੀਕ ਹੋ ਮਤਲਬ ਉਸ ਚੀਜ਼ ਨਾਲ?
ਹਾਂ ਠੀਕ ਹੈ ਜੀ।
ਇਹੋ ਜਿਹਾ ਬਾਬਾ ਜੀ ਨੇ ਕੀ ਕਰਤਾ?
ਪਤਾ ਨਹੀਂ ਸਾਨੂੰ ਤਾਂ ਕੀ ਕਰੇਗਾ, ਜਾਂ ਥੋੜੇ ਨਾਲ ਹੀ ਫਰਕ ਪਿਆ ਜੀ।
ਕਿਵੇਂ ਠੀਕ ਕਰਦੇ ਨੇ ਬਾਬਾ ਜੀ? ਥੋੜੇ ਨਾਲ ਫਰਕ ਪੈ ਗਿਆ।
ਹਾਂ,
ਤਾਂ ਹੁਣ ਮਤਲਬ ਕਿ ਤੁਹਾਨੂੰ ਉਹ ਪ੍ਰੋਬਲਮ ਨਹੀਂ ਹੈਗੀ ਜਿਹੜੀ ਕਿੰਨੇ ਸਮੇਂ ਤੋਂ ਪ੍ਰੋਬਲਮ ਸੀ ਜਿਹੜੀ ਉਹ?
ਉਹ ਤਾਂ ਮੈਨੂੰ 2-3 ਸਾਲ ਤੋਂ ਸੀ ਜੀ, ਮੈਂ ਤਾਂ ਜਮੀ ਗਲ ਗਈ ਸੀ।
ਬਾਈ, ਕਿਹੜੇ ਪਿੰਡੋਂ ਆਏ ਹੋ?
ਮੇਰਾ ਪਿੰਡ ਤਾਂ ਵੀਰੇ ਇਹੀ ਹੈ ਗੁੱਜਰੇ।
ਅੱਛਾ, ਤੇ ਬਾਬੇ ਕੋਲੇ ਆਏ ਹੋ ਬਾਈ, ਤੁਸੀਂ ਨੌਜਵਾਨ ਹੋ, ਪੜ੍ਹੇ ਲਿਖੇ ਹੋ, ਅੱਜ ਕੱਲ ਆਪਾਂ ਨੂੰ ਵੀ ਪਤਾ ਵੀ ਹਨਾ ਪੜ੍ਹੀ ਲਿਖੀ ਪੀੜ੍ਹੀ ਆ, ਤੁਸੀਂ ਬਾਬਿਆਂ ਕੋਲ ਕਿਵੇਂ ਬਾਬਿਆਂ ਚੱਕਰ 'ਚ ਪੈ ਗਏ?
ਹਾਂ, ਤੇ ਪਤਾ ਕੀ ਹੈ ਵੀਰੇ, ਸਰਦਾ ਹੁੰਦੀ ਹੈ ਯਾਰ।
ਹੂੰ।
ਮੈਂ ਪਹਿਲਾਂ ਮਤਲਬ ਯਾਰ ਕਿਤੇ ਨਹੀਂ ਜਾਂਦਾ ਸੀ ਨਾ, ਮਤਲਬ ਕਿਤੇ ਪੀਰ ਤੇ ਮਤਲਬ ਕਿਤੇ ਨਹੀਂ ਜਾਂਦਾ ਸੀ ਯਾਰ ਮੈਂ।
ਹੂੰ। ਹੂੰ।
ਤੇ ਮੇਰਾ ਐਸਾ ਉਹ ਹੋਇਆ ਯਾਰ, ਮਤਲਬ ਮੈਂ 10 ਡਾਕਟਰ ਬਦਲਦੇ ਹੋਣੇ ਯਾਰ। ਮਤਲਬ ਪ੍ਰੋਬਲਮ ਸਮਝ ਹੀ ਨਹੀਂ ਆ ਰਿਹਾ ਸੀ ਕਿ ਡਾਕਟਰਾਂ ਦੇ ਵੀ ਨਹੀਂ ਕੁਛ ਪੱਲੇ ਪੈ ਰਿਹਾ ਸੀ।
ਪ੍ਰੋਬਲਮ ਕੀ ਸੀ? ਨਹੀਂ, ਮਤਲਬ ਤੁਹਾਨੂੰ ਕੋਈ ਬਾਡੀ 'ਚ ਤਕਲੀਫ?
ਕਦੇ ਵੀਰੇ ਕਦੇ ਤਾਂ ਯਾਰ ਪੇਟ 'ਚ ਦਰਦ ਹੋਣ ਲੱਗ ਜਾ ਕਰੇ, ਕਦੇ ਕੁਛ, ਸਭ ਕੁਛ ਕਰਾ ਦੇਖ ਲਿਆ, ਕੁਛ ਨਹੀਂ ਪਤਾ ਲੱਗਦਾ ਸੀ ਵੀ ਕੀ ਹੋ ਰਿਹਾ ਕੀ ਨਾ।
ਹੂੰ। ਹੂੰ। ਹੂੰ।
ਇੱਥੇ ਬਾਬੇ ਨੇ 5 ਚੌਂਕੀਆਂ ਭਰਾਈਆਂ ਮੈਥੋਂ, ਦੂਜੀ ਚੌਂਕੀ ਕਹਿਤਾ ਬਾਬੇ ਨੇ, ਕਹਿੰਦਾ ਬਸ ਹੁਣ ਤੂੰ ਠੀਕ ਆਂਗਾ।
ਹੂੰ। ਹੂੰ।
ਐ ਲਾ ਲਓ 5 ਚੌਂਕੀਆਂ ਤੋਂ ਬਾਅਦ ਓਕੇ ਦੀ ਰਿਪੋਰਟ ਬਈ, ਸਿਰਾ ਹੋ ਗਿਆ ਕੰਮ।
ਮਤਲਬ ਕਿੰਨਾ ਕੁ ਟਾਈਮ ਹੋ ਗਿਆ ਜੀ ਤੁਹਾਨੂੰ ਇਹ ਜਿਹੜੀ ਤਕਲੀਫ ਤੁਸੀਂ ਕਹਿੰਦੇ ਹੋ ਬੋਡੀ?
ਵੀਰੇ। ਮੈਂ ਲਾ ਲਓ 8-9 ਮਹੀਨੇ ਬਿਮਾਰ ਹੀ ਰਿਹਾ ਵੀਰੇ।
ਅੱਛਾ,
ਹਾਂ, ਐ ਲਾ ਲਓ 9 ਮਹੀਨੇ ਵੀਰੇ ਮੈਂ ਬੈੱਡਾਂ ਤੇ ਹੀ ਪਿਆ ਰਿਹਾ, ਬੈੱਡ ਤੇ ਹੀ ਰਿਹਾ ਪੂਰੇ।
ਬੈੱਡ ਤੇ ਰਹੇ।
ਐ ਲਾ ਲਓ ਅੱਜ ਜੇਠ ਹਾੜ ਚ ਰਜਾਈ ਲੈ ਕੇ ਪੈਂਦਾ ਸੀ।
ਬਈ ਇੱਕ ਗੱਲ ਦੱਸੋ ਵੀ ਦੇਖ ਜਿਵੇਂ ਹਨਾ ਤੁਸੀਂ ਪੜ੍ਹੇ ਲਿਖੇ ਹੋ, ਅਸੀਂ ਤੁਹਾਨੂੰ ਕੁਛ ਕਿਹਾ ਵੀ ਐਵੇਂ ਬੋਲਣਾ ਜਾਂ ਕਿਸੇ ਨੂੰ ਇੱਥੇ ਤੁਸੀਂ ਸੰਗਤ ਕਿਹਾ?
ਹਾਂ ਹਾਂ ਵੀਰੇ, ਨਾ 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 ਵੀਰੇ, ਆ ਬਾਬੇ ਦੇ ਦਰ ਤੇ ਬੈਠਾ, ਜੋ ਬੋਲ ਰਿਹਾ ਸੱਚੇ ਬੋਲ ਰਿਹਾ ਹੈਗਾ, ਜੋ ਮੇਰੇ ਨਾਲ ਬੀਤੀ ਹੈਗੀ, ਜੋ ਹੋਇਆ ਮੇਰੇ ਨਾਲ।
ਹੂੰ। ਅੱਛਾ, ਇਹ ਹੁਣ ਕਿੰਨਾ ਟਾਈਮ ਹੋ ਗਿਆ ਠੀਕ ਹੋਇਆ ਨੂੰ?
ਹਾਂ ਵੀਰੇ, ਹੁਣ ਤਾਂ ਮੈਨੂੰ ਹੋ ਗਏ ਐ ਲਾ ਲਓ ਹੋ ਗਏ 7, 5-6 ਮਹੀਨੇ ਹੋ ਗਏ ਮੈਨੂੰ ਠੀਕ ਹੋਏ ਨੂੰ। ਮਤਲਬ ਉਦੋਂ ਦਾ ਇੱਥੇ ਹੀ ਸੇਵਾ ਕਰ ਰਿਹਾ ਬਾਬੇ ਦੇ,
ਅੱਛਾ, ਠੀਕ ਹੋਣ ਤੋਂ ਬਾਅਦ ਇੱਥੇ ਹੀ ਸੇਵਾ ਕਰ ਰਹੇ ਹੋ।
ਇੱਥੇ ਹੀ ਸੇਵਾ ਕਰਦਾ।
ਬਈ ਕੰਮ ਕੁਮ ਕੀ ਕਰਦੇ ਹੋ?
ਕੰਮ ਤਾਂ ਵੀਰੇ ਬਸ ਇਹੀ ਆ ਯਾਰ, ਮਤਲਬ ਪੈਲਸਾਂ 'ਚ ਲੇਬਰ ਲੈ ਕੇ ਜਾਂਦੇ ਆ ਹੁਣ। ਪਹਿਲਾਂ ਮੇਰਾ ਫਾਸਟ ਫੂਡ ਦਾ ਕੰਮ ਸੀ। ਹਾਂ, ਹੁਣ ਐ ਲਾ ਲਓ ਬਾਬੇ ਦੀ ਕਿਰਪਾ ਨਾਲ ਸਭ ਕੁਝ ਓਕੇ ਦੇ ਵੀ ਠੀਕ ਚੱਲ ਰਿਹਾ ਸਭ ਕੁਝ। ਹਾਂ ਵੀਰੇ, ਕੰਮਕਾਰ ਵੀ ਠੀਕ ਹੈਗਾ, ਕੋਈ ਐ ਨਹੀਂ ਕੋਈ ਮਤਲਬ ਸਿਹਤ 'ਚ ਕੋਈ ਦਿੱਕਤ ਹੋਵੇ। ਪਹਿਲਾਂ ਤਾਂ
ਯਾਰ ਕਈ ਲੋਕ ਕਹਿੰਦੇ ਨੇ ਬਈ ਪੜ੍ਹੇ ਲਿਖੇ, ਕਹਿੰਦੇ ਵੀ ਯਾਰ ਦੇਖੋ ਆਪਾਂ ਪੜ੍ਹੇ ਲਿਖੇ ਆ ਹਨਾ, ਨੌਜਵਾਨ ਹੋ ਤੁਸੀਂ, ਵੀ ਇਹਨਾਂ ਬਾਬਿਆਂ ਦੇ ਕੋਲੇ ਕੁਝ ਨਹੀਂ ਹੁੰਦਾ, ਪਖੰਡ ਹੈ ਇਹ। ਇਹ ਚੀਜ਼ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਵੀਰੇ ਯਾਰ, ਉਹ ਉਹਨਾਂ ਦੀ ਸੋਚ ਹੈਗੀ। ਜਦੋਂ ਆਪਾਂ ਕਿਸੇ ਲਵੇ ਮਤਲਬ ਆਪਾਂ ਜਾਂਦੇ ਆ, ਕਿਸੇ ਵੀ ਬਾਬੇ ਲਵੇ, ਕਿਸੇ ਵੀ ਮਤਲਬ ਇਹਨਾਂ ਦੀ ਵੀ ਕੋਈ ਆਪਦੀ ਹੁੰਦੀ ਹੈ ਸੇਵਾ ਹੁੰਦੀ ਹੈ, ਸੇਵਾ ਲਓ। ਹੁਣ ਅੱਗੇ ਧੂਣਿਆਂ ਦੀ ਸੇਵਾ ਕਰਨਗੇ, ਧੂਣੇ ਦੀ ਸੇਵਾ ਕੋਈ ਕਰਕੇ ਦਿਖਾ ਦੇ। ਇੰਨੇ ਜੇਠ ਹਾੜ ਚ ਕੌਣ ਧੂਣੇ ਤਾਪੂਗਾ? ਸਿਆਲ ਚ ਵੀਰੇ ਆਪਣਾ ਜਲਧਾਰੀ ਦੀ ਸੇਵਾ ਕਰਦੇ ਨੇ, ਕੌਣ ਕਰ ਲੂਗਾ? ਕੋਈ ਆਮ ਇਨਸਾਨ ਥੋੜਾ ਕਰ ਸਕਦਾਗਾ। ਕੋਈ ਮਤਲਬ ਜਿਹਨੇ ਕੋਈ ਗੁਰੂ ਤੇ ਆਇਆ ਹੋਊ, ਕੋਈ ਪੀਰ ਤੇ ਆਇਆ ਹੋਊ, ਉਹੀ ਕਰ ਸਕਦਾਗਾ। ਇਹ ਤਾਂ ਤੁਸੀਂ ਮੰਨਦੇ ਹੋ। ਬਸ ਮੈਂ ਤਾਂ ਇਹੀ ਕਹਿਣਾਗਾ ਵੀਰੇ, ਬਹੁਤ ਦੇ ਮੇਰੇ ਹੁੰਦੇ ਹੋਏ ਤੇ ਬਹੁਤ ਦੇ ਦੁੱਖ ਟੁੱਟੇ ਨੇ।
ਅੱਛਾ।
ਹਾਂ, ਮੈਨੂੰ ਐ ਲਾ ਲਓ ਜਿੰਨੇ ਉਰੇ ਟਾਈਮ ਹੋ ਗਿਆ ਸੇਵਾ ਕਰਦੇ ਨੂੰ, ਮੈਂ ਤਾਂ ਅੱਖੀ ਦੇਖਦਾ ਵੀਰੇ, ਹਰੇਕ ਦਾ ਦੁੱਖ ਟੁੱਟਿਆ ਇੱਥੇ। ਕਿਸੇ ਦਾ ਅੱਖਾਂ ਦਾ, ਆਪਣਾ ਇੱਥੋਂ ਦੀ ਆਪਣਾ ਧਨੇਠੇ ਤੋਂ ਪਰਿਵਾਰ ਆਇਆ ਸੀ, ਮਤਲਬ ਉਹਨਾਂ ਦੀ ਬੇਟੀ ਦੀ, ਉਹਨੂੰ ਅੱਖਾਂ ਦੀ ਰੋਸ਼ਨੀ ਉਹਦੀ ਉਹ ਤੀ ਮਤਲਬ ਘੱਟ ਦਿਖਦਾ ਸੀ। ਪਹਿਲੇ ਦਿਨੇ ਬਾਬਾ ਜੀ ਨੇ ਉਹਦੀਆਂ ਐਨਕਾਂ ਲਾਹ ਲਈਆਂ ਤੇ ਐ ਲਾ ਲਓ ਵੀ ਪੰਜ ਪੰਜ ਚੌਂਕੀਆਂ ਭਰਾਈਆਂ, ਪੰਜੇ ਚੌਂਕੀਆਂ 'ਚ ਸੈੱਟ ਹੋ ਗਈ।
ਤੇ ਜਦੋਂ ਬਾਈ ਤੁਸੀਂ ਕਹਿੰਦੇ ਵੀ ਐਨਕ ਲਾ ਕੇ ਰੱਖਤੀ, ਕਦੇ ਐਂ ਤਾਂ ਨਹੀਂ ਹੋਇਆ ਕਿਸੇ ਕੀ ਐਨਕ ਲਾ ਕੇ ਬਾਬੇ ਨੇ ਰੱਖਤੀ, ਅਗਲੇ ਨਿਗਾਹ ਵੀ ਨਹੀਂ ਠੀਕ ਹੋਈ, ਅਗਲਾ ਕਹਿੰਦਾ ਬਾਬੇ ਨੇ ਐਨਕ ਵੀ ਰੱਖ ਲਈ ਯਾਰ, ਨਿਗਾਹ ਵੀ ਨਹੀਂ ਠੀਕ ਹੋਈ।
ਪਤਾ ਕੀ ਹੈ ਵੀਰੇ, ਅਗਲੀ ਚੌਂਕੀ ਵੀ ਆਏ, ਅਗਲੀ ਚੌਂਕੀ ਆਏ, ਪਤਾ ਕੀ ਹੈ, ਮਾੜਾ ਮੋਟਾ ਤੁਹਾਨੂੰ ਪਤਾ ਹੁਣ ਇੱਕੋ ਲਖਤ ਐਨਕ ਸਿਰ ਤਾਂ ਮਾੜਾ ਮੋਟਾ ਹੁੰਦਾ ਹੀ ਆ ਮਤਲਬ। ਤੇ ਕਹਿੰਦਾ ਹੁੰਦੇ ਨੇ ਦੂਜੀ ਚੌਂਕੀ ਬਾਬੇ ਨੇ ਪੰਜ ਚੌਂਕੀਆਂ ਕਹਿ ਤੀ, ਪੰਜੇ ਚੌਂਕੀਆਂ ਤੋਂ ਬਾਅਦ ਠੀਕ ਹੋ ਗਈ ਕੁੜੀ ਉਹ।
ਠੀਕ ਹੋ ਗਈ।
ਹਾਂ।
ਤੁਸੀਂ ਬਾਈ ਹੁਣ ਪ੍ਰੋਪਰਲੀ ਠੀਕ ਹੋ?
ਮੈਂ ਤਾਂ ਪ੍ਰੋਪਰਲੀ ਠੀਕ ਆ ਬਾਬੇ ਦੀ ਕਿਰਪਾ ਨਾਲ, ਕੰਮਕਾਰ ਵੀ ਓਕੇ ਆ ਵੀਰੇ। ਪਹਿਲਾਂ ਐ ਲਾ ਲਓ ਰੋਂਦਾ ਹੀ ਰਹਿੰਦਾ ਸੀ ਯਾਰ ਮੈਂ, ਬਸ ਐ ਲਾ ਲਓ।
ਧੰਨਵਾਦ ਵੀਰੇ। ਮਾਤਾ ਜੀ, ਹੁਣੀ ਬਾਬਾ ਜੀ ਨੇ ਤੁਹਾਡਾ ਥੌਲਾ ਕੀਤਾ, ਫਰਕ ਪਿਆ ਕੁਛ ਨਿਗਾਹ ਦੇ ਵਿੱਚ?
ਹਾਂਜੀ, ਫਰਕ ਹੈ ਜੀ, ਫਰਕ ਹੈ ਜੀ।
ਫਰਕ ਪਿਆ?
ਹਾਂਜੀ।
ਕਿੰਨਾ ਕੁ ਫਰਕ ਪੈ ਗਿਆ?
ਖਾਸਾ ਪੈ ਗਿਆ ਜੀ।
ਮਾਤਾ ਜੀ, ਕਿਤੇ ਐ ਤਾਂ ਨਹੀਂ ਵੀ ਬਾਬਾ ਸਾਹਮਣੇ ਬੈਠਾ ਸੀ, ਕਹੀ ਜਾਈਏ ਵੀ ਚੱਲ ਬਾਬਾ ਸਾਹਮਣੇ ਖੜਾ ਪਿਆ ਕਹਿ?
ਹਾਂਜੀ, ਠੀਕ ਹੈ ਜੀ।
ਠੀਕ, ਸੱਚੀ ਫਰਕ ਪਿਆ?
ਹਾਂਜੀ।
ਪਹਿਲਾਂ ਕਿਵੇਂ ਸੀ ਨਿਗਾਹ ਤੇ ਹੁਣ ਕਿਵੇਂ ਹੋਈ ਆ?
ਪਹਿਲਾਂ ਵੀ ਦੂਰੋਂ ਨਹੀਂ ਦੀਂਦਾ ਸੀ ਜੀ।
ਅੱਛਾ।
ਨੇੜੇ ਦਾ ਦੀਂਦਾ ਸੀ। ਹੁਣ ਦੂਰੋਂ ਵੀ ਦਿਖਦਾ ਹੈ।
ਹੁਣ ਦੂਰੋਂ ਠੀਕ ਦਿਖਦਾ।
ਹਾਂਜੀ।
ਕਿੰਨੇ ਥੌਲੇ ਕਰਾ ਲਏ ਤੁਸੀਂ?
ਚਾਰ ਜੀ।
ਚਾਰ ਥੌਲੇ ਕਰਾ ਲਏ।
ਹਾਂਜੀ।
ਤੇ ਮਾਤਾ, ਮੈਨੂੰ ਇੱਕ ਗੱਲ ਦੱਸੋ ਵੀ ਬਾਬਾ ਪੈਸੇ ਪੂਸੇ ਵੀ ਲੈਂਦਾ ਜੀ ਫਿਰ ਥੌਲੇ ਕਰੇ ਦੇ?
ਹਾਂਜੀ।
ਹੈਂ?
ਹਾਂਜੀ, ਆਪਦੀ ਮਰਜ਼ੀ ਨਾਲ ਜੀ।
ਆਪਦੀ ਮਰਜ਼ੀ ਹੈ।
ਹਾਂਜੀ।
ਨਹੀਂ, ਕਿਤੇ ਇਹ ਚੱਕਰ ਤਾਂ ਨਹੀਂ ਵੀ ਬਾਬਾ ਕਹੀ ਜਾਵੇ ਵੀ ਹਾਂ ਵੀ ਮੈਨੂੰ ਇੰਨੇ ਪੈਸੇ ਦੇ ਦਿਓ ਭਾਈ, ਨਿਗਾਹ ਠੀਕ ਹੋ ਅੱਛਾ, ਚਾਰ ਥੌਲੇ ਕਰਾ ਕੇ ਤੁਹਾਡੀ ਨਿਗਾਹ ਠੀਕ ਹੋ ਗਈ?
ਨਾ ਜੀ, ਨਾ ਜੀ। ਹਾਂਜੀ।
ਤੇ ਬਾਬਾ ਕੀ ਕਹਿੰਦਾ ਵੀ ਕਦੋਂ ਤੱਕ ਠੀਕ ਹੋ ਜੂ ਪੂਰੀ ਤਰ੍ਹਾਂ?
ਠੀਕ ਹੋ ਜੂਗਾ ਯਾਰ।
ਬਾਬਾ ਜੀ ਕਹਿੰਦੇ ਨੇ ਵੀ ਠੀਕ ਹੋ ਜੂ। ਤੁਸੀਂ ਕਿੱਥੋਂ ਆਏ ਹੋ?
ਗੋਬਿੰਦਗੜ੍ਹ ਤੋਂ ਆਏ ਹਾਂ ਜੀ।
ਗੋਬਿੰਦਗੜ੍ਹ ਤੋਂ ਐਡੀ ਦੂਰੋਂ ਆਏ ਹੋ?
ਹਾਂਜੀ।
ਕਿਉਂ ਇੱਥੇ ਉੱਥੇ ਕੋਈ ਮਤਲਬ ਕਿ ਇੱਥੇ ਆ ਜਾਂ ਕੀ ਦੇ ਗਿਆ ਤੁਹਾਨੂੰ ਵੀ ਐਡੀ ਦੂਰੋਂ ਆਉਣਾ ਪਿਆ?
ਸਾਨੂੰ ਤਾਂ ਜੀ ਫਿਰ ਬਾਬੇ ਦਾ ਸੁੱਖ ਹੈ ਸਾਨੂੰ। ਬਾਬਾ ਵਿਚਾਰਾ ਸਭ ਕੁਝ ਕਰਦਾ।
ਉਹ ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਅੱਖਾਂ ਤੋਂ ਧੁੰਦਲਾ ਦਿੰਦਾ ਸੀ ਬਾਈ। ਹੁਣ ਵਧੀਆ ਚਮਕਦਾ।
ਉਧਰ ਚੰਡੀਗੜ੍ਹ ਵਾਲੀ ਸਾਈਡ ਡਾਕਟਰ ਬਹੁਤ ਨੇ ਵੀ ਮਾਤਾ ਰਾਜਪੁਰੀ ਡਾਕਟਰ ਵਧੀਆ ਨੇ, ਉੱਥੇ ਡਾਕਟਰ ਨੂੰ ਦਿਖਾਇਆ ਕਿਸੇ ਨੂੰ?
ਨਾ ਬਾਬਾ, ਦਿਖਾਈ ਨਹੀਂ ਬਾਈ।
ਕਾਹਤੋਂ ਡਾਕਟਰ ਨੂੰ ਕਿਉਂ ਨਹੀਂ ਦਿਖਾਇਆ?
ਦਿਖਾਈ ਨਹੀਂ ਬਾਈ, ਜਾਈ ਨਹੀਂ ਗਿਆ ਕਿਤੇ।
ਅੱਛਾ।
ਹਾਂ।
ਫਿਰ ਉਹੀ ਗੱਲ ਹੋ ਗਈ ਵੀ ਬਾਬਿਆਂ ਕੋਲ ਛੇਤੀ ਵਗ ਜਾਂਦੇ ਆਪਾਂ, ਡਾਕਟਰ
ਬਾਬਿਆਂ ਕੋਲ ਤਾਂ ਆ ਜਾਂਦੇ ਆ, ਬਾਬੇ ਫਿਰ ਫਾਇਦਾ ਕਰਦੇ ਨੇ। ਹੈਂ, ਡਾਕਟਰ ਫਾਇਦਾ ਨਹੀਂ ਕਰਦੇ, ਬਾਬੇ ਫਾਇਦਾ ਕਰਦੇ ਨੇ।
ਡਾਕਟਰ ਕੋਲ ਜਾ ਕੇ ਕਿਉਂ ਫਾਇਦਾ ਕਿਉਂ ਨਹੀਂ ਹੋਇਆ?
ਹੋਇਆ ਨਹੀਂ ਬਾਈ।
ਹੁੰਦਾ ਨਹੀਂ।
ਬਹੁਤ ਮੈਂ ਤਾਂ ਦਵਾਈਆਂ ਨਾ, ਮੈਨੂੰ ਤਾਂ ਬਹੁਤ ਚਿਰ ਹੋ ਗਿਆ ਦਵਾਈਆਂ ਖਾਂਦੀ ਨੂੰ। ਮੈਨੂੰ ਤਾਂ ਹੋ ਗਏ 6, 8, 10 ਸਾਲ ਹੋ ਗਏ ਦਵਾਈ ਖਾਂਦੀ ਨੂੰ। ਮੈਨੂੰ ਦਵਾਈ ਨਹੀਂ ਕਿਤੋਂ ਵੀ ਲੱਗੀ। ਹੁਣ ਮੈਂ ਦਵਾਈ ਖਾਂਦੀ ਹਾਂ, ਹੁਣ ਬਾਬੇ ਤੋਂ ਦਵਾਈ ਲੱਗੀ ਹੈ ਮੈਨੂੰ, ਵਿਚਾਰਾ ਤੰਦਰੁਸਤੀ ਰੱਖੇ।
ਅੱਛਾ, ਪਹਿਲਾਂ ਲੱਗੀ ਨਹੀਂ ਸੀ ਦਵਾਈ?
ਹਾਂ, ਸਾਨੂੰ ਲੱਗੀ ਨਹੀਂ ਦਵਾਈ।
ਤੁਸੀਂ ਪਹਿਲਾਂ ਤਾਂ ਕਹਿੰਦੇ ਡਾਕਟਰ ਕੋਲ ਗਏ ਹੀ ਨਹੀਂ।
ਡਾਕਟਰ ਕੋਲ ਤਾਂ ਮੈਂ ਤਾਂ ਬਹੁਤ ਥਾਂ ਫਿਰਿਆ ਹੀ।
ਅੱਛਾ।
ਹੋਰ ਉਹ ਡਾਕਟਰ ਕਿਹੜਾ ਨਹੀਂ ਜਿਹੜਾ ਮੈਂ ਗਈ ਨਹੀਂ ਹੈਗੀ।
ਅੱਛਾ।
ਹੋਰ ਅੱਖਾਂ ਵਾਸਤੇ ਧਵਾਉਣ ਵਾਸਤੇ ਆਏ ਹੁਣ ਸੀ ਬਾਬੇ ਕੋਲੋਂ, ਮੇਰੇ ਬੱਖਿਆਂ 'ਚ ਦਰਦ ਸੀ, ਦਰਦ ਵੀ ਗਏ ਹੋਏ ਹੁਣ ਮੇਰੇ।
ਮਤਲਬ ਇੱਥੇ ਆ ਕੇ ਠੀਕ ਹੋ ਗਏ?
ਹਾਂ, ਇੱਥੇ ਆ ਕੇ।
ਕਿੰਨਾ ਕੁ ਟਾਈਮ ਹੋ ਗਿਆ ਇੱਥੇ ਬਾਬੇ ਕੋਲ ਆਉਂਦਿਆਂ ਨੂੰ?
ਇੱਥੇ ਸਾਨੂੰ ਹੋ ਗਏ ਪੰਜ ਚੌਂਕੇ ਹੋ ਗਏ।
ਮੈਂ ਤਾਂ ਕਈ ਮੇਰੇ ਵਰਗੇ ਨਾ ਵੀਡੀਓ ਦੇਖਦੇ ਨੇ, ਕਹਿੰਦੇ ਨੇ ਵੀ ਇਹ ਤਾਂ ਪਖੰਡ ਆ, ਲੋਕ ਊਈਂ ਮਰੀ ਜਾਂਦੇ, ਬੁੜੀਆਂ ਬੌਲੀਆਂ ਹੋਈਆਂ ਹੋਈਆਂ ਨੇ, ਸੱਚ ਹੈ ਇਹ?
ਨਹੀਂ ਨਹੀਂ ਪੁੱਤ, ਪਖੰਡ ਨਹੀਂ ਹੈਗਾ। ਬਾਬੇ ਕੋਲ ਕਦੇ ਵੀ ਪਖੰਡ ਨਹੀਂ ਹੈਗਾ, ਸੱਚ ਹੈ।
ਹੁੰਦਾ ਆਰਾਮ?
ਹਾਂ।
ਰਾਜੇ, ਤੁਸੀਂ ਬਾਬੇ ਦੇ ਕੋਲੇ ਆਏ ਹੋ ਹਨਾ, ਤੁਸੀਂ ਪੜ੍ਹੇ ਲਿਖੇ ਹੋ, ਅੱਜ ਨੌਜਵਾਨ ਬੱਚੇ ਸਾਰੇ ਪੜ੍ਹੇ ਲਿਖੇ ਨੇ, ਸਕੂਲ ਜਾਂਦੇ ਹੋ ਤੁਸੀਂ, ਕਿਹੜੀ ਕਲਾਸ ਚੋਂ?
ਮੈਂ ਪਲੱਸ 1 ਚੋਂ ਹਟ ਗਈ ਸੀ।
ਪਲੱਸ 1 ਚੋਂ ਹਟ ਗਏ ਸੀ ਤੁਸੀਂ। ਤੇ ਰਾਜੇ, ਗੱਲ ਕਰੀਏ ਕਿ ਤੁਸੀਂ ਕਾਹਦੇ ਵਾਸਤੇ ਆਏ ਹੋ ਇੱਥੇ?
ਮੇਰੇ ਇੱਥੇ ਡਾਕਟਰ ਤੋਂ ਬਹੁਤ ਦਵਾਈ ਲੈ ਲਈ ਸੀਗੀ। ਪਹਿਲਾਂ ਵਾਸ਼ਰੂਮ ਦਾ ਬੰਨ ਪੈ ਗਿਆ ਸੀ, ਦਵਾਈਆਂ ਨਾਲ ਵੀ ਨਹੀਂ ਕੋਈ ਫਰਕ ਪਿਆ ਸੀਗਾ। ਫਿਰ ਜਦੋਂ ਅਸੀਂ ਉਰੇ ਆਏ, ਫਿਰ ਬਾਬੇ ਨੇ ਜਦੋਂ ਥੋਲਾ ਪਾਇਆ ਸੀਗਾ, ਫਿਰ ਠੀਕ ਹੋ ਗਏ ਸੀ।
ਤੇ ਹੁਣ ਕੀ ਪ੍ਰੋਬਲਮ ਸੀ ਜਿਹੜੀ ਤੁਸੀਂ ਦੱਸ ਰਹੇ ਸੀ?
ਹੁਣ ਮੋਢਿਆਂ 'ਚ ਦਰਦ ਰਹਿੰਦਾ ਸੀ ਕਈ ਮਹੀਨਿਆਂ ਤੋਂ। ਫਿਰ ਦਵਾਈ ਵੀ ਲੈ ਲਈ ਸੀ, ਕੋਈ ਫਰਕ ਨਹੀਂ ਪਿਆ। ਜਦੋਂ ਦੇ ਉਰੇ ਆਏ ਆ, ਬਸ ਫਰਕ ਪੈ ਗਿਆ ਸੀ ਥੋੜੇ।
ਤੇ ਕਿੰਨਾ ਟਾਈਮ ਹੋ ਗਿਆ ਬਾਬੇ ਕੋਲੇ ਆਏ ਨੂੰ?
ਹੋ ਗਏ ਸਾਨੂੰ 6-7 ਮਹੀਨੇ ਆਉਂਦਿਆਂ ਨੂੰ।
6-7 ਮਹੀਨੇ ਹੋ ਗਏ। ਬਾਬਾ ਕਿਵੇਂ ਥੌਲਾ ਥੋਲਾ ਕਰਦਾ ਬਾਬਾ?
ਹਾਂਜੀ, ਥੋੜਾ।
ਥੌਲਾ ਕਰਾ ਕੇ ਠੀਕ ਹੋ ਗਏ?
ਹਾਂਜੀ।
ਨਹੀਂ, ਮੈਨੂੰ ਇੱਕ ਗੱਲ ਦੱਸੋ ਵੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਠੀਕ ਹੋਇਆਂ ਨੂੰ?
ਕਈ ਮਹੀਨੇ ਹੋ ਗਏ, 4-5 ਮਹੀਨੇ ਹੋ ਗਏ, ਅਸੀਂ ਠੀਕ ਰਹਿੰਦੇ ਹਾਂ।
ਉਦੋਂ ਤੋਂ ਠੀਕ ਰਹਿੰਦੇ ਹੋ। ਤੇ ਹੁਣ ਤੁਸੀਂ ਕੰਮ ਕੀ ਕਰਦੇ ਹੋ? ਜਿਵੇਂ ਤੁਸੀਂ ਕਹਿੰਦੇ ਸੀ ਤੁਸੀਂ ਛੱਡਤੀ ਹੈ ਨਾ ਪੜ੍ਹਾਈ, ਪੜ੍ਹਾਈ ਤੋਂ ਬਾਅਦ ਹੁਣ ਜੌਬ ਵਗੈਰਾ ਕਰਦੇ ਹੋ ਜਾਂ ਕੋਈ ਪੇਪਰ ਵਗੈਰਾ?
ਨਾ, ਸਿਲਾਈ ਸੈਂਟਰ।
ਸਿਲਾਈ ਸੈਂਟਰ ਦੇ ਵਿੱਚ ਕੰਮ ਕਰਦੇ ਹੋ, ਉਹਦੇ ਕਰਕੇ ਨੈਕ ਪੇਨ ਵਗੈਰਾ ਹੋਣ ਲੱਗ ਜਾਂਦਾ ਸੀ?
ਨਹੀਂ, ਪਹਿਲਾਂ ਤੋਂ ਵੀ ਕਮਜ਼ੋਰੀ ਕਾਰਨ ਰਹਿਣ ਲੱਗ ਜਾਂਦਾ ਸੀ, ਦਵਾਈ ਖਾਂਦੇ ਸੀ, ਕੋਈ ਫਰਕ ਨਹੀਂ ਪੈਂਦਾ ਸੀਗਾ। ਫਿਰ ਉਰੇ ਆਉਣ ਲੱਗ ਗਏ ਸੀ ਅਸੀਂ, ਫਿਰ ਸਾਨੂੰ ਫਰਕ ਪੈਣ ਲੱਗ ਗਿਆ ਸੀ।
ਬਈ ਤੁਹਾਨੂੰ ਤੁਹਾਡੇ ਮਦਰ ਨੇ ਜਾਂ ਕਿਸੇ ਨੇ ਕਿਹਾ ਵੀ ਐਵੇਂ ਬੋਲਣਾ ਜਾਂ ਐਵੇਂ
ਨਹੀਂ ਨਹੀਂ, ਕਿਸੇ ਨੇ ਨਹੀਂ ਕਿਹਾ ਜੀ। ਹਾਂਜੀ।
ਮਤਲਬ ਜੋ ਕੁਝ ਤੁਸੀਂ ਬੋਲ ਰਹੇ ਹੋ ਉਹ ਤੁਹਾਡੇ ਨਾਲ ਬੀਤਿਆ ਆ?
ਹਾਂਜੀ।
ਬਾਈ, ਕਿਉਂ ਆਉਣਾ ਪਿਆ ਇੱਥੇ ਬਾਬਾ ਜੀ ਕੋਲੇ? ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰੇ ਜੀ ਸਾਰੀਆਂ ਨਾੜਾਂ ਦੇ ਵਿੱਚ ਕੱਲੀ ਕੱਲੀ ਪਲਸ ਦੇ ਵਿੱਚ ਦਰਦ ਹੁੰਦਾ ਸੀ, ਮੋਢੇ ਦੇ ਵਿੱਚ, ਆਹ ਬਾਂਹ 'ਚ, ਸਾਰੀ 'ਚ ਦਰਦ ਹੁੰਦਾ ਸੀ। ਇਸ ਦੇ ਕਰਕੇ ਮੈਂ ਉਰੇ ਆਈ ਹਾਂ, ਪੰਜ ਚੌਂਕੀਆਂ ਲਾਈਆਂ ਨੇ, ਉਸ ਤੋਂ ਬਾਅਦ ਮੇਰੇ ਬਿਲਕੁਲ ਦਰਦ ਨਹੀਂ ਹੈਗਾ ਜੀ ਹੁਣ।
ਅੱਛਾ।
ਪਹਿਲਾਂ ਮੈਂ ਬਹੁਤ ਦਵਾਈਆਂ ਖਾਧੀਆਂ, ਪਰ ਮੈਨੂੰ ਬਿਲਕੁਲ ਆਰਾਮ ਨਹੀਂ ਆਇਆ ਜੀ। ਹੁਣ ਮੈਂ ਬਿਲਕੁਲ ਠੀਕ ਹਾਂ ਜੀ ਇਹ ਚੀਜ਼ ਤੋਂ।
ਕਿੰਨੇ ਟਾਈਮ ਤੋਂ ਦਰਦ ਹੁੰਦਾ ਸੀ?
ਮੈਨੂੰ ਜੀ 6-7 ਮਹੀਨੇ ਹੋ ਗਏ ਸੀ ਲਗਾਤਾਰ ਦਰਦ ਬਿਲਕੁਲ ਬੰਦ ਨਹੀਂ ਹੁੰਦਾ ਸੀ। ਪਾਣੀ ਦੇ ਵਿੱਚ ਹੱਥ ਪਾਉਂਦੀ ਸੀ ਇਸ ਤਰ੍ਹਾਂ ਤਾਂ ਪਾਣੀ ਵੀ ਨਹੀਂ ਹੱਥ ਲਗਾ ਸਕਦੀ ਸੀ ਉਂਗਲਾਂ ਨੂੰ, ਇੰਨਾ ਜ਼ਿਆਦਾ ਤਕਲੀਫ ਸੀ।
ਤਕਲੀਫ ਸੀ।
ਹਾਂਜੀ।
ਤੇ ਬਈ ਡਾਕਟਰਾਂ ਕੋਲੇ ਦਿਖਾਇਆ ਤੁਸੀਂ ਡਾਕਟਰ ਨੂੰ?
ਹਾਂਜੀ, ਉਹ ਕਹਿੰਦੇ ਵੀ ਨਾੜਾਂ ਕਮਜ਼ੋਰ ਹੋ ਗਈਆਂ ਤੇ ਮੈਨੂੰ ਕਿਤੇ ਵੀ ਇਲਾਜ ਨਹੀਂ ਹੋ ਰਿਹਾ ਸੀ। ਇੱਥੇ ਆਉਣ ਲੱਗ ਗਈ ਮੈਂ, ਪੰਜ ਚੌਂਕੀਆਂ ਲਾਈਆਂ ਨੇ, ਮੇਰੇ ਤੋਂ ਕੁਝ ਨਹੀਂ ਬਾਬਾ ਜੀ ਨੇ ਲਿਆ, ਸਿਰਫ ਚੌਂਕੀਆਂ ਲਾਈਆਂ ਨੇ, ਮੈਂ ਉਹਦੇ ਨਾਲ ਹੀ ਮੈਂ ਬਿਲਕੁਲ ਠੀਕ ਹਾਂ।
ਠੀਕ ਹੋ ਗਏ ਤੁਸੀਂ ਹੁਣ?
ਹਾਂਜੀ।
ਹੁਣ ਪਾਣੀ ਦੇ ਵਿੱਚ ਹੱਥ ਪਾਉਂਦੇ ਹੋ, ਕੋਈ ਤਕਲੀਫ ਆਉਂਦੀ ਹੈ?
ਹਾਂਜੀ, ਹੁਣ ਮੈਂ ਘਰ ਦਾ ਕੰਮ ਸਾਰਾ ਕਰਦੀ ਹਾਂ ਜੀ, ਹੁਣ ਕੋਈ ਤਕਲੀਫ ਨਹੀਂ, ਹੁਣ ਬਾਂਹ ਵੀ ਬਿਲਕੁਲ ਠੀਕ ਹੈ।
ਹੁਣ ਕੋਈ ਪ੍ਰੋਬਲਮ ਨਹੀਂ ਆਉਂਦੀ?
ਨਹੀਂ ਜੀ, ਹੁਣ ਬਿਲਕੁਲ ਠੀਕ ਹੈ ਜੀ।
ਤੇ ਬਾਈ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਡਾਕਟਰ ਨੇ ਕੀ ਦੱਸਿਆ ਸੀ ਵੀ ਨਾੜਾਂ ਕਮਜ਼ੋਰ ਹੋ ਗਈਆਂ ਜਾਂ ਉਹਦੇ ਨਾਲ ਫਿਰ ਮਤਲਬ ਵੀ ਤਕਲੀਫ ਹੁੰਦੀ ਸੀ ਉਸ ਚੀਜ਼ ਦੀ?
ਹਾਂਜੀ, ਕਹਿੰਦੇ ਖੂਨ ਗਾੜਾ, ਨਾੜਾਂ ਕਮਜ਼ੋਰ ਹੋ ਗਈਆਂ ਤੇ ਉਹਦੇ ਕਰਕੇ ਤਕਲੀਫ ਹੁੰਦੀ ਸੀ। ਹੁਣ ਬਿਲਕੁਲ ਠੀਕ ਹੈ ਜੀ।
ਹੁਣ ਠੀਕ ਹੋ ਤੁਸੀਂ?
ਹਾਂਜੀ, ਹੁਣ ਮੈਂ ਘਰ ਦਾ।
ਬਾਬਾ ਜੀ ਨੇ ਥੌਲੇ ਕੀਤੇ ਸੀ?
ਹਾਂਜੀ।
ਕਿੰਨਾ ਸਮਾਂ ਹੋ ਗਿਆ ਹੁਣ ਤੁਹਾਨੂੰ ਠੀਕ ਹੋਏ ਨੂੰ?
ਉਰੋਂ ਜੀ ਮੈਂ 1 ਮਹੀਨੇ ਦੇ ਵਿੱਚ ਵਿੱਚ ਠੀਕ ਹੋ ਗਈ ਸੀ।
ਹੁਣ ਬਿਲਕੁਲ ਨਾਰਮਲ ਆ, ਹੁਣ ਉਹ ਤਕਲੀਫ ਨਹੀਂ ਰਹੀ।
ਹਾਂਜੀ, ਹੁਣ ਉਹ ਤਕਲੀਫ ਨਹੀਂ ਹੈਗੀ ਜੀ।
ਜੀ, ਮਤਲਬ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਲੋਕ ਕਹਿੰਦੇ ਨੇ ਵੀ ਇਹ ਤਾਂ ਪਖੰਡ ਆ ਜਾਂ ਇਹ ਚੀਜ਼ਾਂ ਅਲੱਗ ਨੇ, ਵੀ ਲੋਕ ਕਹਿੰਦੇ ਨੇ ਵੀ ਜਾਣਾ ਨਹੀਂ ਚਾਹੀਦਾ ਬਾਬਿਆਂ ਦੇ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਜੀ, ਇਹ ਤਾਂ ਦੇਖੋ ਸ਼ਰਧਾ ਹੈ, ਜਿਸ ਦੀ ਵਿਸ਼ਵਾਸ ਹੈ, ਵਿਸ਼ਵਾਸ ਤੇ ਦੁਨੀਆ ਕਾਇਮ ਹੈ। ਮੇਰਾ ਵਿਸ਼ਵਾਸ ਹੈ, ਮੈਂ ਇੱਥੋਂ ਠੀਕ ਹੋਈ ਹਾਂ। ਮੈਂ ਕਹਿੰਦੀ ਹਾਂ ਵੀ ਵਿਸ਼ਵਾਸ ਨੂੰ ਬਣਾ ਕੇ ਦੇਖ ਕੇ ਦੇਖੇ ਅਗਲਾ, ਬਾਕੀ ਪਖੰਡ ਤਾਂ ਦੁਨੀਆ ਹੀ ਕਹਿੰਦੀ ਹੈ ਜੀ, ਪਰ ਮੈਂ ਪਖੰਡ ਨਹੀਂ ਕਹਿੰਦੀ, ਮੈਂ ਇਹ ਚੀਜ਼ ਨੂੰ ਸੱਚਾਈ ਮੰਨਦੀ ਹਾਂ ਵੀ ਇੱਥੇ ਰੱਬ ਹੈਗਾ।
ਕਿੱਥੋਂ ਆਏ ਹੋ ਤੁਸੀਂ?
ਗੋਬਿੰਦਗੜ੍ਹ ਤੋਂ ਜੀ।
ਗੋਬਿੰਦਗੜ੍ਹ ਤੋਂ?
ਹਾਂਜੀ।
ਇਹਨਾਂ ਮਾਤਾ ਜੀ ਦੇ ਨਾਲ ਆਏ ਹੋ ਤੁਸੀਂ?
ਹਾਂਜੀ, ਮੇਰੀ ਸੱਸ ਆ ਜੀ।
ਅੱਛਾ, ਚੱਲ ਮਾਤਾ ਨੂੰ ਤਾਂ ਮੰਨਿਆ ਵੀ ਕੋਈ ਪ੍ਰੋਬਲਮ ਸੀ, ਤੁਹਾਨੂੰ ਕਿਉਂ ਆਉਣ ਦੀ ਲੋੜ ਪਈ ਇੱਥੇ?
ਸਾਨੂੰ ਬੱਚੇ ਦੀ ਲੋੜ ਆ ਜੀ।
ਅੱਛਾ।
ਸਾਨੂੰ ਇੱਕ ਮਹੀਨਾ ਦਿੱਤਾ ਬਾਬੇ ਨੇ ਜੀ, ਕਹਿੰਦੇ 2 ਮਹੀਨਿਆਂ 'ਚ ਪਤਾ ਲੱਗ ਜੂ ਟੈਸਟਾਂ 'ਚ।
ਬਾਬਾ ਜੀ ਕਹਿੰਦੇ ਨੇ।
ਹਾਂਜੀ।
ਦੇਖੋ, ਜਿਹੜੀਆਂ ਪ੍ਰੋਬਲਮਸ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਅਕਸਰ ਲੋਕ ਡਾਕਟਰਾਂ ਕੋਲ ਜਾਂਦੇ ਨੇ। ਆਪਾਂ ਅੱਜ 21ਵੀਂ ਸਦੀ ਦੇ ਵਿੱਚ ਆ, ਫਿਰ ਵੀ ਲੋਕ ਬਾਬੇ ਕੋਲ।
ਜੀ ਡਾਕਟਰਾਂ ਕੋਲ ਬਾਹਲਾ ਫਿਰ ਲਈ ਜੀ, ਕੋਈ ਆਰਾਮ ਨਹੀਂ ਆਇਆ। ਹੁਣ ਅਸੀਂ ਫਲ ਪਾਇਆ ਜੀ, ਮਹੀਨਾ ਹੋ ਗਿਆ ਫਲ ਪਾਏ ਨੂੰ, ਆਹ ਮਹੀਨੇ 'ਚ ਪਤਾ ਲੱਗ ਜੂ ਸਾਨੂੰ।
ਅੱਛਾ, ਮਤਲਬ ਬਾਬਾ ਜੀ ਤੇ ਵਿਸ਼ਵਾਸ ਆ ਤੁਹਾਨੂੰ ਕਿ ਕਿਉਂ, ਕਿਵੇਂ ਵਿਸ਼ਵਾਸ ਹੁੰਦਾ ਤੁਹਾਨੂੰ ਬਾਬਾ ਜੀ ਤੇ?
ਹਾਂਜੀ, ਪੂਰਾ ਜੀ, ਰੱਬ ਜਿੰਨਾ ਜੀ।
ਕਿਉਂਕਿ ਕਿਹੜੀਆਂ ਚੀਜ਼ਾਂ ਤੋਂ ਵਿਸ਼ਵਾਸ?
ਸਾਨੂੰ ਜੀ, ਮੈਨੂੰ ਜਮੀ ਦਿਸਣੋਂ ਹਟ ਗਿਆ ਸੀ, ਕਿਲੋਮੀਟਰ ਨਿਗਾਹ ਜਾਂਦੀ ਹੈ ਜੀ ਹੁਣ ਮੇਰੀ।
ਅੱਛਾ ਅੱਛਾ।
ਪਹਿਲਾਂ ਮੈਨੂੰ ਜਮੀ ਦਿਸਣੋਂ ਹਟ ਗਿਆ ਸੀ। ਮੈਂ ਚੀਕਾਂ ਮਾਰ ਮਾਰ, ਆਹ ਚੀਜ਼ 'ਚ ਦਰਦ ਹੁੰਦਾ ਹੁੰਦਾ ਮੇਰੇ ਉਰੇ ਰਮ ਜਾਂਦਾ, ਮੈਂ ਚੀਕਾਂ ਮਾਰਦੀ ਹੁੰਦੀ, ਮੇਰੇ ਉਰੋਂ ਦਰਦ ਵੀ ਲੋਟ ਹੋ ਗਿਆ ਸਿਰ ਦਾ ਜੀ।
ਅੱਛਾ, ਪਹਿਲਾਂ ਮਤਲਬ ਨਿਗਾਹ ਵੀ ਘਟ ਗਈ ਸੀ ਤੇ ਨਿਗਾਹ ਐਨਕ ਲੱਗ ਗਈ ਸੀ?
ਹਾਂਜੀ। ਹਾਂਜੀ, ਐਨਕ ਲੱਗ ਗਈ ਸੀ, ਹੁਣ ਹਟ ਗਈ।
ਤੇ ਹੁਣ ਐਨਕ ਹੱਥ ਉਤਰ ਗਈ।
ਹਾਂਜੀ।
ਤੇ ਕਿੰਨਾ ਸਮਾਂ ਜਿਹੜਾ ਤੁਹਾਡੀ ਨਿਗਾਹ ਕਿੰਨਾ ਕੁ ਸਮਾਂ ਪਹਿਲਾਂ ਗਈ ਸੀ?
ਸਾਲ ਹੋ ਗਿਆ ਜੀ, ਮੈਨੂੰ ਦਰੰਗ ਹੋ ਗਿਆ ਸੀ ਜੀ।
ਅੱਛਾ, ਉਹ ਵੀ ਠੀਕ ਹੈ ਹੁਣ?
ਹਾਂਜੀ। ਹਾਂਜੀ।
ਤੇ ਇੱਥੇ ਬਾਬੇ ਕੋਲੇ ਆਉਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਸਾਨੂੰ 2 ਮਹੀਨੇ ਵਾਂਗੂ ਹੋ ਗਏ ਜੀ।
2 ਮਹੀਨੇ ਵਾਂਗੂ ਹੋ ਗਏ।
ਹਾਂਜੀ, ਹੁਣ ਸਾਨੂੰ ਫਰਕ ਆ ਜੀ। ਸਾਡੇ ਘਰ 'ਚ ਬਹੁਤ ਕਲੇਸ਼ ਰਹਿੰਦਾ ਸੀ, ਹੁਣ ਠੀਕ ਨਹੀਂ।
ਇਹ ਤਾਂ ਤੀਵੀਆਂ ਦੇ ਆਪਦੇ ਹੱਥ ਹੁੰਦਾ ਜੀ ਕਲੇਸ਼ ਕਲੂਸ ਕਰਨਾ। ਇਹ ਬਾਬੇ ਕਿਹੜਾ ਐਂ ਕਹਿੰਦੇ ਨੇ ਵੀ ਘਰੇ ਕਲੇਸ਼ ਨਾ ਕਰੋ ਬਾਈ।
ਨਹੀਂ ਨਹੀਂ ਜੀ, ਬਹੁਤ ਰੱਬ ਆ ਸਾਡੇ ਪਾਦਾ ਤਾਂ ਰੱਬ ਆ ਜੀ।
ਠੀਕ ਹੈ ਜੀ।
ਮੇਰਾ ਬੰਦਾ ਕੰਮ ਨਹੀਂ ਕਰਦਾ ਸੀ ਜੀ, ਹੁਣ ਕਦੇ ਕੰਮ ਤੇ ਲੱਗਿਆ ਜੀ।
ਬੰਦੇ ਨੂੰ ਤਾਂ ਚਲੋ ਆਪਣਾ ਆਪ ਸਮਝਾਉਣ ਦਾ ਹੁੰਦਾ ਜੀ। ਇਹ ਚੀਜ਼ਾਂ ਕੁਛ ਕੁ ਮੈਨੂੰ ਲੱਗਦਾ ਨਹੀਂ ਵੀ ਆਪਾਂ ਬਾਬਿਆਂ ਕੋਲੇ ਉਹੀ ਫਿਰੀ ਜਾਂਦੇ ਆ, ਵੀ ਅਸਲ 'ਚ ਉਹ ਘਰੇ ਆਪ ਸਮਝਾਉਣ ਦੀਆਂ ਹੁੰਦੀਆਂ ਨੇ।
ਜਿਹਨੂੰ ਦੁੱਖ ਹੁੰਦਾ ਬਈ ਉਹੀ ਬਾਬਿਆਂ ਲਵੇ ਆਊਗਾ। ਡਾਕਟਰਾਂ ਕੋਲੇ ਬਥੇਰਾ ਫਿਰ ਲਏ, ਸਾਨੂੰ ਕੋਈ ਫਰਕ ਨਹੀਂ ਪਿਆ।
ਫਰਕ ਨਹੀਂ ਪਿਆ?
ਹਾਂਜੀ।
ਇੱਥੇ ਆ ਕੇ ਫਰਕ ਪੈ ਗਿਆ?
ਹਾਂਜੀ, ਸਾਨੂੰ ਫਰਕ ਪਿਆ ਜੀ।
ਤੁਹਾਨੂੰ ਮੈਂ ਬਹੁਤ ਸਾਰੇ ਜਿਹੜੇ ਦਰਬਾਰ ਨੇ ਉਹਨਾਂ ਤੇ ਦੇਖਿਆ ਹਨਾ, ਗੋਗਾ ਮਾੜੀ ਕਰਹਾਲੀ ਸਾਹਿਬ ਵੀ ਤੁਸੀਂ ਆਉਂਦੇ ਰਹੇ ਹੋ ਤੇ ਇੱਥੇ ਵੀ ਤੁਸੀਂ ਅੱਜ ਮੈਂ ਤੁਹਾਨੂੰ ਦਰਸ਼ਨ ਹੋ ਗਏ। ਚਲੋ ਤੁਹਾਡੇ ਤੁਹਾਨੂੰ ਕੀ ਲੱਗਿਆ ਇੱਥੇ ਵੀ ਜਿਹੜਾ ਤੁਸੀਂ ਇੱਥੇ ਦੇਖਿਆ ਲੋਕਾਂ ਦੇ ਵਿੱਚ ਵੀ ਕਿੰਨਾ ਕੁ ਲੋਕਾਂ ਨੂੰ ਫਰਕ ਪੈਂਦਾ, ਕੀ ਤੁਸੀਂ ਕੀ ਚਮਤਕਾਰ ਦੇਖਿਆ ਜੀ ਇੱਥੇ?
ਮੈਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਜੋ ਕਿ ਸਾਡੇ ਇਸ gujran darwar 'ਚ ਆਪਣਾ ਪਹੁੰਚੋ, ਬਾਬਾ ਤੁਹਾਡੀ ਚੜ੍ਹਦੀ ਕਲਾ ਰੱਖੇ। ਇਹ ਜੋ ਤੁਸੀਂ ਸੇਵਾ ਲਾਈ ਹੈ, ਕਿਉਂਕਿ ਤੁਸੀਂ ਸਾਡੇ ਤੋਂ ਕੁਝ ਨਹੀਂ ਲਿਆ ਹੈਗਾ, ਇਹ ਤੁਹਾਡੀ ਫ੍ਰੀ ਸੇਵਾ ਤੁਸੀਂ ਲਾਈ ਹੈਗੀ। ਬਾਬਾ ਤੁਹਾਡੇ ਇਸ ਚੈਨਲ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਇੱਥੇ ਜੋ ਸਾਡਾ ਬਾਬਾ ਗੁਰਮੁਖ ਕਰਹਾਲੀ ਸਾਹਿਬ ਤੋਂ, ਇਹ ਉਹਨਾਂ ਦੀ ਕਿਰਪਾ ਨਾਲ, ਕਿਉਂਕਿ ਉਹਨਾਂ ਦੇ ਚੇਲੇ ਨੇ, ਮੈਂ ਉੱਥੇ ਉਹਨਾਂ ਨਾਲ ਉਸ ਨਗਰੀ ਦੇ ਵਿੱਚ, ਉਹ ਦਰਬਾਰ ਦੇ ਵਿੱਚ, ਉਹ ਬਾਬਾ ਜੀ ਦੇ ਚਰਨਾਂ ਵਿੱਚ 12 ਸਾਲ ਸੇਵਾ ਕਰੀ ਹੈ ਗਾਉਣ ਦੀ, ਕਿਉਂਕਿ ਮੇਰਾ ਤਾਂ ਕੰਮ ਹੈ ਇਹ ਗਾਉਣ ਵਜਾਉਣ ਦਾ। ਤੇ ਉਹ ਕੈਸੀ ਰੱਬੀ ਰੂਹ ਦੀ ਵੀ ਦੁਬਾਰਾ ਬਾਬਾ ਗੁਰਮੁਖ ਮੈਨੂੰ ਲੱਗਦਾ ਵੀ ਨਹੀਂ ਜੰਮਣਾ, ਕਿਉਂਕਿ ਇਹ ਉਹਨਾਂ ਦੇ ਚੇਲੇ ਨੇ, ਉਹਨਾਂ ਨੇ ਇਹਨੂੰ ਕਿਰਪਾ ਬਖਸ਼ੀ ਹੈ ਪੀਰ ਦੀ ਰਹਿਮਤ ਨਾਲ ਵੀ ਉਹੀ ਕੁਛ ਜੋ ਉੱਥੇ ਉਹਦੀ ਰਹਿਮਤ ਨਾਲ ਇਲਾਜ ਹੁੰਦੇ ਸੀਗੇ, ਉਹੀ ਬਾਬੇ ਉਹ ਇੱਥੇ ਹੁੰਦੇ ਨੇ।
ਮਤਲਬ ਉਹੀ ਸਾਰਾ ਕੁਝ ਇੱਥੇ ਵਾਪਰ ਰਿਹਾ।
ਸਾਰਾ ਕੁਛ ਉਹੀ ਉਰੇ ਹੈਗਾ। ਜਿੱਦਾਂ ਉੱਥੇ ਨਿਗਾਹ ਦਾ ਇਲਾਜ ਹੁੰਦਾ, ਨਿਗਾਹ ਦਾ ਉਰੇ ਹੁੰਦਾ ਹੈ। ਜਿਵੇਂ ਉੱਥੇ ਕੈਂਸਰ ਦਾ ਇਲਾਜ ਹੁੰਦਾ, ਕੈਂਸਰ ਦਾ ਉਰੇ ਹੁੰਦਾ ਹੈ। ਜਿਵੇਂ ਉੱਥੇ ਮੰਨ ਕੇ ਚੱਲੋ ਵੀ ਉਹ ਬਾਬਾ ਜੀ ਕਿਸੇ ਨੂੰ ਭਗਾ ਕੇ, ਮਾਈ ਨੂੰ ਫਲ ਭਗਾ ਕੇ ਵੀ ਮਾਰਤਾ ਤਾਂ ਵੀ ਪੁੱਤ ਹੋਏਗਾ, ਕਿਉਂਕਿ ਮੈਂ ਉਹ ਆਪਣੇ ਅੱਖੀਂ ਦੇਖੀਆਂ ਹੋਈਆਂ ਗੱਲਾਂ ਨੇਗੀਆਂ। ਤੇ ਉਹੀ ਕੁਛ ਬਾਬੇ ਉਹ ਉਰੇ ਹੈਗਾ।
ਉਰੇ ਮਤਲਬ ਕਿ ਜਿਸ ਤਰ੍ਹਾਂ ਆਪਾਂ ਕਹਿ ਦਈਏ ਕਿ ਜਿਸ ਤਰ੍ਹਾਂ ਤੁਸੀਂ ਦੇਖਿਆ ਮਾੜੀ ਗੋਗਾ ਮਾੜੀ ਦਰਬਾਰ ਕਰਹਾਲੀ ਸਾਹਿਬ ਦੇ ਵਿੱਚ ਲੋਕਾਂ ਦੇ ਦੁੱਖ ਤਕਲੀਫ ਕੱਟੇ ਗਈ, ਇੱਥੇ ਵੀ ਮਹਾਰਾਜ ਦੀ ਇੰਨੀ ਹੀ ਕਿਰਪਾ।
ਉਹੀ ਕੁਛ ਬਾਬੇ ਹੋ ਰਿਹਾ। ਉਰੇ ਸੰਗਤ ਨੂੰ ਪੁੱਛ ਲਓ ਤੁਸੀਂ, ਕਿਸੇ ਤੋਂ ਕੁਛ ਲਿਆ ਨਹੀਂ ਜਾਂਦਾ, ਕੋਈ ਮੰਗ ਨਹੀਂ ਹੈਗੀ ਵੀ ਤੂੰ ਆਹ ਦੇ ਦੇ, ਉਹ ਦੇ ਦੇ, ਕਿਉਂਕਿ ਮੈਨੂੰ ਮੇਰਾ ਪੀਰ ਉੱਥੇ ਲੈ ਕੇ ਜਾਂਦਾ ਜਿੱਥੇ ਮੰਗ ਮੰਗਿਆ ਨਹੀਂ ਹੁੰਦਾ। ਮੈਂ ਜਿੱਥੇ ਵੀ ਜਾ ਰਿਹਾ, ਤੇ ਮੈਂ ਲਖਿਆਲ ਦਰਬਾਰ 'ਚ ਜਾ ਰਿਹਾ, ਉੱਥੇ ਵੀ ਕੋਈ ਮੰਗ ਮੰਗਈਆ ਕੋਈ ਕੁਛ ਨਹੀਂ ਹੈਗਾ ਵੀ ਤੂੰ ਆਹ ਦੇ ਉਹ ਦੇ। ਤੇ ਬਾਬਾ ਮੈਨੂੰ ਉਰੇ ਲੈ ਕੇ ਮੈਨੂੰ ਪੀਰ ਆਉਂਦਾ ਹੈਗਾ। ਬਾਬੇ ਗੁਰਮੁਖ ਦੀ ਕਿਰਪਾ ਨਾਲ ਜਿੱਥੇ ਮੈਨੂੰ ਲੈ ਕੇ ਜਾਂਦਾ, ਬਾਬੇ ਦੀ ਕਿਰਪਾ ਨਾਲ ਪੀਰ ਲੈ ਕੇ ਆਉਂਦਾ। ਮੈਂ ਉਰੇ ਆ ਕੇ ਦੇਖਿਆ ਤੇ ਉਰੇ ਵੀ ਕੋਈ ਮੰਗ ਮੰਗਈਆ ਨਹੀਂ ਹੈਗਾ, ਕੋਈ ਇਹ ਨਹੀਂ ਹੈਗਾ ਵੀ ਆਹ ਸੁੱਖ ਦੇ ਤੂੰ 1100 ਦੇ ਉਹ ਦੇ, ਕਿਸੇ ਤੋਂ ਕੁਛ ਨਾ, ਆਪਣੀ ਮਰਜ਼ੀ ਨਾਲ ਕੋਈ 10 ਰੁਪਏ ਮੱਥਾ ਟੇਕੋ ਨਾ ਟੇਕੋ। ਤੇ ਐਵੇਂ ਹੀ ਉੱਥੇ ਕਰਹਾਲੀ ਸਾਹਿਬ ਸੀਗਾ ਵੀ ਉਹੀ ਕੁਛ ਹੋ ਰਿਹਾ ਹੈਗਾ। ਮੈਂ ਕਹਿਣਾ ਵੀ ਬਾਬਾ ਸਭ ਨੂੰ ਤਰੱਕੀਆਂ ਬਖਸ਼ੇ, ਸਭ ਦੇ ਭਲੇ ਕਰੇ। ਬੋਲ ਸੱਚੇ ਦਰਬਾਰ ਕੀ
ਜੈ।